ਪਹਿਲਾਂ ਇਹ ਦੱਸ, ਚਾਹ ਪੀਤੀ ਮੇਰੇ ਵੀਰ ਨੇ? ਹੈਂ?
ਮੈਨੂੰ ਪਾਗਲਖਾਨੇ ਟਰੇਲੀ ਮੋਲ ਕਰਨਾ, ਪਾਗਲਖਾਨੇ ਦਾਖਲ ਕਰਾ ਪੱਕਾ
ਸ਼ਾਹ ਦੇ ਵੀ
ਨਹੀਂ ਨਹੀਂ ਨਹੀਂ, ਆਪਾਂ ਪਾਗਲਖਾਨੇ ਥੋੜੀ,
ਟਰੇਲੀ ਮੋਲ ਉੱਪਰੋਂ ਸੁੱਟਿਆ।
ਟਾਹਲਾ ਸਾਹਿਬ ਲੈਣ ਆਏ ਵੀਰ ਜੀ,
ਆਪਾਂ ਗੁਰਦੁਆਰੇ ਜਾ, ਆਪਾਂ
ਰਾਜਵਿੰਦਰਾ ਡੀਐਸਪੀ ਦਾ
ਟਾਹਲਾ ਸਾਹਿਬ ਖੜਨਾ
ਮੇਰੀ ਮੇ- ਮੇਰੀ ਗੱਲ ਸੁਣ, ਆਪਾਂ ਪਾਗਲਖਾਨੇ ਨਹੀਂ ਜਾਣਾ।
ਨਿੱਕਾ ਵੀਰ ਪਾਗਲਖਾਨੇ। ਵੋਟਾਂ ਕਿਹਨੂੰ ਬਣਿਆ? ਪਾਗਲਖਾਨੇ ਆਣਾ, ਪਾਗਲ ਪਾਗਲ ਕਹਿੰਦਾ, ਪਾਗਲਾਂ ਦੇ ਡਾਕਟਰ ਲੁਧਿਆਣੇ ਸ਼ਿਵਿੰਦਰ ਡਾਕਟਰ,
ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਮੇਰੀ ਗੱਲ ਸੁਣ, ਆਪਾਂ ਅੱਗੇ ਜਾਣਾ ਗੁਰਦੁਆਰੇ,
ਬਾਬਾ ਨੰਦ ਸਿੰਘ ਜੀ ਦੇ ਪੁੱਤਰ ਕੀ ਹਾਲਤ
ਪਰਚੀਆਂ ਜਿਹੀਆਂ ਪਾਈਆਂ ਵੇਖੀ।
ਗੁਰਦੁਆਰੇ ਜਾਣਾ ਆਪਾਂ, ਉੱਥੇ ਜਾ ਕੇ ਸੇਵਾ ਕਰਨੀ ਆ।
ਜਪਜੀ ਸਾਹਿਬ ਦਾ ਭਾਈ ਗੋਇੰਦਵਾਲ ਸਾਹਿਬ ਜਾਣਾ, ਗੋਇੰਦ ਬਾਬਾ ਵਡਭਾਗ ਸਿੰਘ ਸਾਡੀ ਪਾਤਸ਼ਾਹ ਦੇ ਪੁੱਤਰ ਕੀ ਹਾਲਤ ਬਣਾਈ ਆ।
ਪੈਨਸਲ ਪਾਈ ਨਾਲੇ ਪਰਚੀਆਂ ਜਿਹੀਆਂ ਪਾਈ।
ਹੂੰ
ਪਹਾੜਾਂ 'ਚ ਜਾਣਾ, ਪਹਾੜਾਂ ਦੀ ਮਾਲਾ ਹੀ ਗੱਲ ਚਾਹੀਏ ਵੇਲਾ ਮੈਨੂੰ ਕਿਹੜਾ ਪਹਾੜਾਂ ਦੇ ਮਾਲਾ ਹੀ ਆ।
ਹੂੰ ਹਾਂ, ਕੋਈ ਇੱਥੇ ਕੋਈ ਲਿਖਿਆ ਲਿਖਿਆ ਹੋਵੇ ਤੇਰਾ ਕੁਛ।
ਆਹ ਮਾਲਾ ਵੇਖ ਲੈ, ਪਹਾੜਾਂ ਦੇ ਮਾਲਾ ਹੀ ਆ ਇਹ ਗੱਲ ਜਾ ਤੂੰ ਮਾਰ ਮਾਰ
ਪਤੰਦਰਾ, ਤੂੰ ਤੇ ਆ ਜੋਗੀ ਪੀਰਾਂ ਵਾਂਗੂ ਮਾਲੇ ਬੜੀਆਂ ਪਾਈ ਫਿਰਦਾ
ਗਾਤਰਾ ਵੀ ਪਾਇਆ, ਉਹ ਮੈਂ
ਮਾਰ
ਹੈਂ।
ਗਾਤਰਾ ਹਾ ਮਾਲਾ ਨਹੀਂ ਬੱਧਾ।
ਵੇਲਾ ਸਾਰੇ ਪੰਜਾਬ ਪੁਲਿਸ ਕੋ ਪੰਜ- ਪੰਜ- ਕਿੰਨੇ ਜਣ ਛੇ ਸੌ ਕਰੋੜ ਦੀ ਸਮੈਕ ਬੜੀ ਛੇ ਸੌ ਯੂਨਿਟ ਬੱਤੀ ਵਾਲੀ ਧਾਰ ਗਿਆ ਬੱਤੀ ਕਰ ਜਿਹਨੇ ਛੇ ਸੌ ਯੂਨਿਟ ਮਾਰਿਆ ਨੇ
ਆਵੇ ਚੰਗੀ ਚੰਗੀ ਘਰ ਚੋਂ ਆ, ਮੁੱਢ ਬੁਲਟ ਮੋਟਰਸਾਈਕਲ ਰੱਖਿਆ।
ਛੇ ਸੌ ਕਰੋੜ ਰੁਪਇਆ ਜੁਰਮਾਨਾ ਪੰਜਾਬ ਸਰਕਾਰ ਨੇ ਧਾਰ ਗਿਆ ਬਿੱਲ
ਆਵੇ ਆਵੇ, ਆ ਬੁਲਟ, ਆ ਬੁਲਟ
ਚੰਗੇ ਘਰ ਚੋਂ ਯਾਰ ਆ ਬੁਲਟ ਰੱਖਿਆ ਵੇ।
ਛੇ ਸੌ ਕਰੋੜ ਰੁਪਇਆ ਜੁਰਮਾਨਾ। ਕਿੰਨੇ ਯੂਨਿਟ ਬਾਲੇ ਕਿੰਨੇ ਧਾਰ ਗਿਆ ਬਿੱਲ ਮਾਫ ਮਾਫ ਮੂਫ ਕੋਈ ਨਹੀਂ ਧਾਰ ਗਿਆ।
ਇਹਦੀ ਨਾ ਆਈਡੀ ਤੋਂ।
ਪ੍ਰਸ਼ਾਦਾ ਭਾਬੀ ਲਿਆ ਦੇ।
ਕਿੰਨੇ ਆਰਡਰ ਦਿੱਤਾ?
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਨਹਾਉਣ ਲੱਗਾ, ਮੈਂ ਕਿਹਾ ਨਹਾ ਦਿੰਦੇ, ਤੇ ਕਹਿੰਦਾ ਨਹਾਉਣਾ ਨਹੀਂ, ਮੈਨੂੰ ਬੁਖਾਰ ਚੜਿਆ ਵਾ।
ਹੂੰ ਵਾਹਿਗੁਰੂ।
ਆ ਲੈ ਕੁਰਸੀਆਂ
ਝਾੜੂ ਵਾਲੇ ਆਏ ਆ।
ਹੋਰ ਠੀਕ ਠਾਕ ਵੀਰ ਜੀ?
ਸੇਵਾ ਸਭ ਤੋਂ ਉੱਤੇ ਸੇਵਾ।
ਹੋਰ ਠੀਕ ਠਾਕ ਸਿਹਤਾਂ?
ਆ ਗਏ ਵੀਰ, ਮਿਲ ਲੈ ਇਹਨਾਂ ਨੂੰ।
ਹੱਥ ਤੇ ਮਿਲਾ ਲਾ ਮੇਰਾ ਵੀਰ। ਕੀ ਗੱਲ ਆ, ਕਾਹਤੋਂ ਰੋਣਾ, ਕਾਹਤੋਂ ਆ?
ਹਾਂ, ਰੋਂਦਾ ਪਿਆ।
ਜ਼ਹਿਰ ਹੀ ਦਿੱਤਾ ਮੈਨੂੰ।
ਵਾਹਿਗੁਰੂ, ਕਿੰਨੇ ਜ਼ਹਿਰ ਦਿੱਤਾ
ਪੁੱਛ ਲੈ ਕਿਹਨੇ ਦਿੱਤਾ ਗਲਾ, ਕਿਹਨੇ ਜ਼ਹਿਰ ਦਿੱਤਾ,
ਹੈਂ? ਹੋਰ ਭਾਈ ਸਤਿ ਸ਼੍ਰੀ ਅਕਾਲ।
ਕੀ ਵੀਰੇ, ਕੀ ਹਾਲ?
ਹੋਰ ਠੀਕ ਠਾਕ ਜੀ?
ਹਾਂਜੀ
ਚਲੋ ਧੰਨਵਾਦ ਪਹਿਲਾਂ ਤੁਹਾਡਾ ਬਹੁਤ ਬਹੁਤ।
ਜ਼ਹਿਰ ਹੀ ਦਿੱਤਾ ਜਾਜ। ਧੰਨਵਾਦ, ਜ਼ਹਿਰ ਹੀ ਦਿੱਤਾ ਜਾਜ,
ਇਹ ਕਦੋਂ ਕੁ ਮਿਲਿਆ ਵੀਰ ਜੀ ਤੁਹਾਨੂੰ?
ਜ਼ਹਿਰ ਹੀ ਦਿੱਤਾ ਜਾਜ।
ਵੀਰੇ, ਮੈਂ ਨਾ ਸਵੇਰੇ ਹੀ ਗਿਆ ਵਾਂ ਆ ਵੀਰ ਨੂੰ ਲੈਣ, ਸਪਰੇਅ ਕਰਾਉਣੀ ਸੀ।
ਕੱਪ ਵੀ ਖਾਓ ਨਾ, ਜ਼ਹਿਰ ਹੀ ਦਿੱਤਾ। ਕੱਪ ਜਾ ਕੀ ਲਿਖਿਆ ਕੱਪ ਤੇ ਆ,
ਅੱਛਾ
ਉਹ ਦਾ ਜਦੋਂ ਤੁਹਾਡੀਆਂ ਵੀਡੀਓ ਵੇਖਦੇ ਰਹੀਦਾ ਤੇ ਉੱਥੇ ਸੜਕ ਦੇ ਉੱਤੇ ਖਲੋਤਾ ਦਿਖਿਆ,
ਜ਼ਹਿਰ ਹੀ ਦਿੱਤਾ ਵਾ। ਸਲਫਾਸ ਵਾਲੀ ਦਵਾਈ ਦਿੱਤੀ ਆ, ਕਣਕ ਨੂੰ ਪਾਉਣ ਵਾਲੀ।
ਅੱਛਾ, ਆਜੋ ਲੱਗ ਗਿਆ ਇੱਥੇ ਆਜੋ।
ਇਹਨਾਂ ਨੇ ਦਿੱਤਾ ਜਾਜ, ਜ਼ਹਿਰ ਹੀ ਦਿੱਤਾ ਵਾ।
ਤੇ ਮੈਂ ਉਧਰ ਆਪਾਂ ਵੀਡੀਓ ਵੇਖੀ, ਉਹ ਆਂਦੇ ਨਾ ਪ੍ਰਵਾਸੀ ਦਾ ਰੌਲਾ ਆ।
Manukhta di sewa
ਉਹਨੇ ਨੂੰ ਵੇਖਿਆ ਤੇ ਮੈਂ ਗੱਲ ਕੀਤੀ ਤੇ ਬੜੀ ਵਧੀਆ ਗੱਲ ਕੀਤੀ ਮੇਰੇ ਨਾਲ, ਤੇ ਮੈਨੂੰ ਆਂਦਾ ਐਦਾਂ ਉੱਥੋਂ ਆਇਆ ਮੈਂ, ਟਾਹਲਾ ਸਾਹਿਬੋਂ ਆਇਆ।
ਜਾ ਕਣਕ ਨੂੰ ਪਾਉਣ ਵਾਲੀ ਦਵਾਈ। Manukhta di sewa ਸਭ ਤੋਂ ਉੱਪਰ ਸੇਵਾ ਦਾ ਪ੍ਰਧਾਨ ਵੀਰ ਵੱਲੋਂ ਜ਼ਹਿਰ ਹੀ ਦਿੱਤਾ। ਟਾਹਲਾ ਸਾਹਿਬ ਆਇਆ, ਜ਼ਹਿਰ ਹੀ ਦਿੱਤਾ।
ਜਾਣਦਾ ਏ ਜਿੱਦਾਂ ਬਾਬੇ ਦਰਸ਼ਨ ਸੋਹਣਾ ਨੂੰ, ਲਾਲਜੀਤ ਭੁੱਲਰ ਨੂੰ, ਮਤਲਬ ਕਿ ਸਾਰੀਆਂ ਗੱਲਾਂ, ਹਰੀਕੇ,
ਕਰੋਨਾ ਫੈਲਣ ਪਿਆ ਵੇ। ਵੋਟਾਂ ਕਿਹਨੂੰ ਪਾਉਣੀਆਂ?
ਹਾਂ,
ਗੋਇੰਦਵਾਲ ਸਾਹਿਬ ਚੁਰਾਸੀ ਪੌੜੀਆਂ ਵਾ, ਦਰਬਾਰ ਸਾਹਿਬ ਪੰਜਾਂ ਰੁਪਈਆਂ ਦਾ ਬੱਤਾ ਮਿਲਦਾ, ਮਤਲਬ ਸਾਰਾ ਗੱਲਾਂ ਦੱਸਦਾ ਵਾ, ਪਰ ਲੋਕੇਸ਼ਨ ਨਹੀਂ ਦੱਸਦਾ ਸਹੀ ਕਿੱਥੋਂ ਆ।
ਵੋਟਾਂ ਕਿਹਨੂੰ ਪਾਉਣੀਆਂ? ਵੋਟਾਂ ਕਿਹਨੂੰ ਪਾਉਣੀਆਂ? ਵੋਟਾਂ ਕਿਹਨੂੰ ਪਾਉਣੀਆਂ? ਜਿਹਨੂੰ ਘਰ ਦੇ ਪਾਉਣਗੇ।
ਡਿਸਟਰਬ ਆ।
ਹਾਂਜੀ,
ਟਾਹਲਾ ਸਾਹਿਬ ਦਾ ਦੱਸਦਾ ਹੁੰਦਾ ਮੈਂ ਟਾਹਲਾ ਸਾਹਿਬ।
ਘਰੋਂ ਘਰੋਂ ਆਏ ਨੂੰ ਵੀ ਘਰੋਂ ਆਏ ਨੂੰ ਵੀ ਕਾਫੀ।
ਹਾਈ ਤੇ ਆ ਵੇਖੋ ਨਵਾਉਣ ਲੱਗੇ ਨੇ ਵੀਰ ਜੀ, ਦੌੜਾਂ ਕਰਾ ਦੀਆਂ ਸਾਡੀਆਂ ਤੇ।
ਅਰੇ ਐਰੋਪਲੇਨ ਲਾ ਲਾ ਇੱਕ ਮਿੰਟ, ਐਰੋਪਲੇਨ ਲਾ ਲਈ, ਉਹਦਾ ਫੇਰ ਫੋਨ ਆਵੇ।
ਪੰਜ ਲੱਖ ਦਾ ਕਾਰਡ ਵੀ ਬਣਿਆ ਨਰਿੰਦਰ ਮੋਦੀ ਸਾਹਿਬ ਵਾਲਾ। ਨਰਿੰਦਰ ਮੋਦੀ ਸਾਹਿਬ ਵਾਲਾ ਪੰਜ ਲੱਖ ਦਾ ਕਾਰਡ ਵੀ ਬਣਿਆ ਨਾ, ਇਹ ਦੱਸ ਦਿਓ ਨਾ।
ਹਾਂ, ਇੱਥੇ ਚਲਾ।
ਉਹ ਦੂਜੀ ਰੋਟੀ ਨਹੀਂ ਖਾਂਦਾ ਕਹਿੰਦੇ ਘਰ
ਹਾਂ,
ਆ ਲੈ ਖਾ ਲਾ ਰੋਟੀ, ਵੀਰ ਹੋਣੀ ਆ ਗਏ ਜਾਂ
ਦੇ ਸ਼ਰਾਬ ਦੇ ਨਾ ਜੋ
ਆ ਆ ਵੀਰ ਹੁਣ ਹੁਣ ਤੋਂ ਲੈਣ ਆ ਗਏ ਆ ਤੇ
ਖਾ ਲਾ। ਆ
ਇਹ ਨਾ ਅਸਲ 'ਚ ਇਹਦੇ ਜੜਾਵਾਂ ਜੁੜਾਵਾਂ ਵੱਜੀਆਂ ਵਾ ਹਨਾ,
ਮੈਨੂੰ ਕਹਿੰਦੇ ਕੀ ਹਾਲਤ ਬਣਾਈ ਡਾਂਗਾ ਮਾਰ ਕੇ।
ਚਿਰਦਾ ਹੀ ਆ ਵੀਰ ਜੀ ਇੰਨੇ ਕੁ, ਹਨਾ।
ਤੇ ਇਹ ਜ਼ਿਆਦਾ ਚਿਰ ਦਾ ਆਇਆ ਵਾ।
ਅਨੰਦਪੁਰ ਸਾਹਿਬ ਜਾਣਾ ਵਾ,
ਹਾਂ, ਨਿਕਲੇ ਚਿਰਦੇ ਆ ਥੋੜਾ।
ਹੋਰ ਭੈਣੇ ਸਤਿ ਸ਼੍ਰੀ ਅਕਾਲ।
ਤਰਨਤਾਰਨ ਸਾਹਿਬ ਤੋਂ ਮੱਸਿਆ ਵੀ ਆ, ਤਰਨਤਾਰਨ ਸਾਹਿਬ ਦੀ, ਤਰਨਤਾਰਨ ਸਾਹਿਬ ਵੀ ਜਾਣਾ ਵਾ।
ਚਲੋ ਧੰਨਵਾਦ ਤੁਹਾਡਾ ਵੀ। ਤੇ ਕੋਈ ਦੱਸਦਾ ਕੋਈ ਆਪਣਾ ਪਿੰਡ ਕੋਈ?
ਤਰਨਤਾਰਨ ਸਾਹਿਬ ਦੀ ਮੱਸਿਆ ਵਾ,
ਮਤਲਬ ਕਿ ਕਦੀ ਟਾਹਲਾ ਸਾਹਿਬ ਕਹੀ
ਟਾਹਲਾ ਸਾਹਿਬ ਦਾ ਹੀ ਦੱਸਦਾ ਏ।
ਤਰਨਤਾਰਨ ਸਾਹਿਬ ਦੀ ਮੱਸਿਆ ਵਾ ਅੱਜ।
ਨਾ ਕਦੀ ਦਰਬਾਰ ਸਾਹਿਬ ਚਲ ਜਾਂਦਾ ਵਾ, ਮਤਲਬ ਲੋਕੇਸ਼ਨ ਨਹੀਂ ਸਹੀ ਦੱਸਦਾ।
ਹੂੰ। ਹੋਰ ਵੀਰ, ਨਾਂ ਕੀ ਮੇਰੇ ਵੀਰ ਦਾ?
ਤਰਨਤਾਰਨ ਸਾਹਿਬ ਵੋਟਾਂ ਕਿਹਨੂੰ ਪਾਉਣੀਆਂ ਪੁੱਛ ਲਓ, ਵੋਟ ਮੇਰੇ ਘਰ ਦੇ ਕਿਹਨੂੰ ਪਾਉਣੇ ਨੇ।
ਵੋਟਾਂ ਜਿਹਨੂੰ ਮੇਰਾ ਵੀਰ ਆਖੂਗਾ ਉਹਨੂੰ ਪਾਵਾਂਗੇ ਆਪਾਂ। ਹੋਰ ਦੱਸ ਕਿਹਨੂੰ ਪਾਈਏ, ਦੱਸ।
ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦਾ ਪੁੱਤ, ਉਹਨੂੰ ਪਾਉਣੀਆਂ ਵੋਟਾਂ। ਸਾਢੇ ਸੱਤ ਵਜੇ ਕਥਾ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦਾ ਪੁੱਤ, ਬਾਬਾ ਭੂਰੀਆਂ ਦਾ ਪੁੱਤ ਅਮਨਦੀਪ ਸਿੰਘ।
ਹਾਂ, ਪਤਾ ਮੈਨੂੰ, ਡਾਕਟਰ ਵਾ ਉਹ।
ਨਹੀਂ ਨਾ, ਉਹਨਾਂ ਦਾ ਹਸਪਤਾਲ ਵੀ ਆ।
ਹਾਂ, ਹਸਪਤਾਲ ਵੀ। ਅੱਛਾ, ਛੱਡੀ ਹੱਥ ਦੀ ਮੇਰਾ ਵੀ ਪੁੱਤ, ਠੀਕ ਆ।
ਘੜੀ ਨਹੀਂ ਹੈਗੀ ਮੇਰੇ ਹੱਥ ਤੇ, ਰੱਖੜੀ ਨਹੀਂ ਬਣਾਈ ਕਦੀ, ਰੱਖੜੀ ਨਹੀਂ ਬਣਾਈ ਮੈਂ, ਰੱਖੜੀ ਨਹੀਂ
ਨਹੀਂ ਘੜੀ ਨਹੀਂ, ਕਈ ਯਾਰ ਨਾ ਇਹਨਾਂ ਅਹ, ਇਹਨਾਂ ਵੀਰਾਂ ਦੇ ਐਡਰੈਸ ਅਡਰੂਸ
ਦਾ ਨਾਂ ਆਪਣਾ ਲਿਖਿਆ
ਬਣਾਈ ਕਦੀ।
ਲਿਖਿਆ ਕੋਈ ਕੀਤਾ ਚੈੱਕ ਤੁਸੀਂ?
ਹੁੰਦਾ ਨਾ। ਨਹੀਂ ਨਹੀਂ
ਨਹੀਂ ਆਏ
ਭਾਈ ਸਾਹਿਬ ਭਾਈ ਪ੍ਰਿਤਪਾਲ ਸਿੰਘ
ਨਹੀਂ, ਸਾਨੂੰ ਤੇ
ਲੱਗੇ
ਆ
ਹੱਥ ਨਹੀਂ ਲਾਉਣਾ।
ਸੰਤ
ਆ ਰਖੜੀ, ਆ ਰਖੜੀ ਕਿਹਨੇ ਬੰਨੀ ਆ?
ਆ ਸਾਰੇ ਲਾਉਣ।
ਮੈਨੂੰ ਵੀਰਾਂ ਕਿੰਨੇ ਬਣੀ ਆ।
ਲੈ ਤੇਰਾ ਤੇਰਾ ਗੋਟਾ ਵੀਰ, ਤੈਨੂੰ ਪਤਾ ਹੀ ਨਹੀਂ ਆ। ਪਹਿਲਾਂ ਇਹ ਦੱਸ, ਚਾਹ ਪੀਤੀ ਮੇਰੇ ਵੀਰ ਨੇ? ਹੈਂ?
ਮੈਨੂੰ ਪਾਗਲਖਾਨੇ ਟਰੇਲੀ ਮੋਲ ਕਰਨਾ, ਪਾਗਲਖਾਨੇ ਦਾਖਲ ਕਰਾ ਲਓ ਕਾਕਾ।
ਸਾਰੇ ਵੀ
ਨਹੀਂ ਨਹੀਂ ਨਹੀਂ, ਆਪਾਂ ਪਾਗਲਖਾਨੇ ਥੋੜੀ,
ਟਰੇਲੀ ਮੋਲ ਉੱਪਰੋਂ ਸੱਤ
ਟਾਹਲਾ ਸਾਹਿਬ ਲੈਣ ਆਏ ਵੀਰ
ਆਪਾਂ ਗੁਰਦੁਆਰੇ ਜਾ ਆਪਾਂ
ਰਾਜਵਿੰਦਰਾ ਡੀਐਸਪੀ ਦਾ
ਟਾਹਲਾ ਸਾਹਿਬ ਕਰਨਾ ਵਾ।
ਮੇਰੀ ਮੇ- ਮੇਰੀ ਗੱਲ ਸੁਣ, ਆਪਾਂ ਪਾਗਲਖਾਨੇ ਨਹੀਂ ਜਾਣਾ।
ਨਿੱਕਾ ਵੀਰ ਪਾਗਲਖਾਨੇ। ਵੋਟਾਂ ਕਿਹਨੂੰ ਬਣਿਆ? ਪਾਗਲਖਾਨੇ ਆਣਾ, ਪਾਗਲ ਪਾਗਲ ਕਹਿੰਦੇ ਪਾਗਲਾਂ ਦੇ ਡਾਕਟਰ ਲੁਧਿਆਣੇ ਸ਼ਿਵਿੰਦਰ ਡਾਕਟਰ
ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਮੇਰੀ ਗੱਲ ਸੁਣ, ਆਪਾਂ ਅੱਗੇ ਜਾਣਾ ਗੁਰਦੁਆਰੇ,
ਆ ਵੀ ਉਹ ਤੇ ਪਰਚੀਆਂ ਜਿਹੀਆਂ ਪਾਈਆਂ ਵੇ।
ਬਾਬਾ ਨੰਦ ਸਿੰਘ ਜੀ ਦੇ ਪੁੱਤ ਲਿਖਿਆ ਜਪਜੀ ਸਾਹਿਬ ਦੇ।
ਗੁਰਦੁਆਰੇ ਜਾਣਾ ਆਪਾਂ, ਉੱਥੇ ਜਾ ਕੇ ਸੇਵਾ ਕਰਨੀ ਆ।
ਭਾਈ ਗੋਇੰਦਵਾਲ ਸਾਹਿਬ ਜਾਣਾ,
ਪ੍ਰਿੰਸੀਪਲ ਪਾਈ ਥੱਲੇ ਪਰਚੀਆਂ ਜਿਹੀਆਂ ਪਾਈਆਂ।
ਆ ਆ ਵੀ ਮੇਰਾ ਵੀਰ ਹੱਥ ਵਿਖਾ।
ਗੋਇੰਦਵਾਲ ਸਾਹਿਬ ਜਾਣਾ, ਗੋਇੰਦਵਾਲ ਸਾਹਿਬ ਦਾ ਕੜਾ ਵੇਖ ਲਾ। ਗੋਇੰਦਵਾਲ ਸਾਹਿਬ ਜਾਣਾ ਵਾ, ਚੁਰਾਸੀ ਪੌੜੀਆਂ ਦੇ ਦਰਸ਼ਨ ਕਰਨੇ, ਗੋਇੰਦਵਾਲ ਸਾਹਿਬ ਤੋਂ ਆਇਆ।
ਕੋਈ ਗੱਲ ਨਹੀਂ ਭੈਣੇ, ਦੇਖਦੇ ਹਾਂ। ਵਾਹਿਗੁਰੂ ਤੁਹਾਨੂੰ ਧੰਨ ਗੁਰੂ ਰਾਮਦਾਸ ਕਿਆ।
ਗੋਇੰਦਵਾਲ ਸਾਹਿਬ ਜਾਣਾ ਵਾ, ਗੋਇੰਦਵਾਲ ਸਾਹਿਬ ਜਾਣਾ, ਚੁਰਾਸੀ ਪੌੜੀਆਂ ਵੇਖਣ।
ਹਾਂ
ਪਾਣੀ ਲਿਆ।
ਅੱਛਾ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ, ਚੁਰਾਸੀ ਪੌੜੀਆਂ ਵੇਖਣ ਚੱਲਦੇ ਹਾਂ, ਗੁਰੂ ਅ, ਗੋਇੰਦਵਾਲ ਸਾਹਿਬ ਚੱਲਦੇ ਹਾਂ, ਚੰਗਾ ਆਪਾਂ।
ਗੋਇੰਦਵਾਲ ਗੋਇੰਦਵਾਲ ਸਾਹਿਬ ਚੁਰਾਸੀ ਗੱਡੀ ਜਾਊਗੀ।
ਹਾਂ ਹਾਂ, ਚੱਲਦੇ ਹਾਂ ਆਪਾਂ, ਠੀਕ ਹੈ, ਚੱਲਦੇ ਹਾਂ ਆਪਾਂ।
ਪਾਗਲਾਂ ਦੇ ਡਾਕਟਰ ਕਿਹਨੂੰ ਕਹਿੰਦੇ ਆ?
ਹੈਂ?
ਇਹ ਤੇ ਪਰਚੀਆਂ ਪਰਚੀਆਂ
ਉਹ ਵੀਰ ਵੱਡਾ ਆਇਆ ਬਣ ਗਿਆ।
ਆਵੇ
ਉਦਾਂ ਹੀ ਫੜੀ ਫੜੀ ਜਾਂਦਾ
ਹਾਂ,
ਪਿਲਸਨ ਜੀ ਪਾਈ
ਜਪਜੀ ਸਾਹਿਬ ਦੀ
ਲਿਫਾਫੇ ਲਿਫਾਫੇ
ਤੇ ਉਹ ਵੀ।
ਫੁੱਲ ਫੁੱਲਿਆਂ ਜੇਬਾਂ 'ਚ ਕੋਈ ਹੈ ਨਾ, ਕੋਈ
ਬਾਣੀ ਪੜ੍ਹ ਕੇ ਗੋਇੰਦਵਾਲ ਸਾਹਿਬ ਦੇ ਚੁਰਾਸੀ
ਆ ਵੇ ਅੱਛਾ।
ਕੋਈ ਨਾ ਪ੍ਰੂਫ ਨਿਕਲ ਆਉਂਦਾ ਹੁੰਦਾ
ਕੱਟੀ ਗਈ ਨਾਲੇ।
ਹਾਂ,
ਕਈ ਵਾਰ, ਕੋਈ ਆਧਾਰ ਕਾਰਡ ਜਾਂ ਕੋਈ ਨਾ ਕੋਈ
ਪਿਆਰ ਨਾਲ ਪੁੱਛਿਆ ਪਾਗਲਾਂ ਨੂੰ ਡਾਂਗਾ ਮਾਰਿਆ ਕੀ ਕਹਿੰਦੇ?
ਆ ਵੇਖੀ
ਨੰਬਰ ਨਿਕਲ ਆਵੇ।
ਪੈਰਾਸੀਟਾਮੋਲ ਦੀ ਗੋਲੀ ਖਾਈ ਦੀ ਬੁਖਾਰ ਦੀ ਇੱਕੋ ਹੀ ਪੈਰਾਸੀਟਾਮੋਲ ਦੀ ਇੱਕ ਬੁਖਾਰ ਦੀ ਗੋਲੀ ਖਾਈ, ਬੁਖਾਰ ਕਿਦਾਂ ਦਾ ਹੈ ਡੇਂਗੂ।
ਜਦੋਂ ਭਾ ਬੋਝਾ ਜਿਹਾ ਡੱਬੇ ਦੀ।
ਨਹੀਂ ਆ ਹੋਰ ਕੁਛ ਪਾਇਆ ਨੇ ਬੁੱਚ।
ਪਾਗਲਾਂ ਦੇ ਡਾਕਟਰ ਕਿਹੜਾ ਆਵੇ ਪੈਰੇ ਪੱਤੇ ਵਾਲੀ ਗੋਲੀ
ਨਹੀਂ ਉਦਾਂ ਹੀ ਉਦਾਂ ਰੱਦੀ ਰੁੱਦੀ ਨਹੀਂ ਇਕੱਠੀ
ਆ ਬੜਾ ਕੁਛ ਪਾਇਆ ਵਾ
ਬੁਖਾਰ ਦੀ ਗੋਲੀ ਨਿਕਲੀ ਆ, ਬੁਖਾਰ ਦੀ ਗੋਲੀ
ਕੇ ਪਾਉਂਦਾ ਵਾ ਜੋ
ਮੇਰਾ ਵੀਰ। ਆ ਜੇਬਾਂ 'ਚ ਫ- ਕੱਢ, ਜੇਬਾਂ 'ਚ ਕੱਢ, ਕੀ ਆ?
ਬੁਖਾਰ ਆ ਕੜੇ ਵੇਖ ਲਓ ਮੇਰੇ ਕੜੇ ਚੈੱਕ ਕਰ ਲਓ।
ਆ ਗਲਾਸ ਆ, ਚਾਹ ਆਪਦੇ ਗਲਾਸ ਨਾਲ ਪੀਂਦਾ।
ਹਾਂ, ਨਾਂ ਕੀ ਆ ਮੇਰੇ ਵੀਰ ਦਾ?
ਹੈਂ ਵਾਹਿਗੁਰੂ ਵਾਹਿਗੁਰੂ ਵਾਲਾ ਕੜਾ ਕਿੱਧਰ ਗਿਆ ਮੇਰਾ?
ਨਾਂ ਕੀ ਆ? ਵਾ- ਚੱਲ ਵਾਹਿਗੁਰੂ ਬੋਲ ਕੇ, ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਆ ਕੱਪ ਵੇਲਾ ਚਾਹ ਲੱਗੀ ਲਿਖਿਆ ਵਾ ਦਾਨੀ ਵੀਰ, ਵਿਖਾ ਦੋ ਨਾ ਦਾਨੀ ਵੀਰ, ਦਾਨੀ ਵੀਰ ਭੈਣ,
ਹਾਂ, ਸਤਨਾਮ ਵਾਹਿਗੁਰੂ। ਹਾਂ, ਦਾਨੀ ਬੀਬੀ, ਦਾਨੀ ਬੀਬੀ। ਹਾਂ
ਦਾਨੀ ਵੀਰ ਤੇ ਦਾਨੀ ਭੈਣ।
ਇਹ ਕਿ ਗੁਰਦੁਆਰਾ ਸਾਹਿਬ ਤੋਂ ਲਿਆ
ਪੜਿਆ ਵੀ ਆ ਉੱਥੇ, ਮੀਟਰਾਂ
ਹਾਂ, ਦਾਨੀ ਬੀਬੀ।
ਲੂਆ ਇਹਨੇ ਨਾ।
ਦੇ ਨਾਂ ਲਿਖ ਕੇ ਪੜ੍ਹ ਪੜ੍ਹਦੇ ਆ ਇਹ।
ਮੈਂ ਭਗਵੰਤ ਮਾਨ ਦਾ ਪਰਨਾ ਨਿਕਲਿਆ, ਭਗਵੰਤ ਮਾਨ ਹੀ ਬਣਾਵਾਂ ਇਹਨੂੰ।
ਤੇ ਮੇਰੀ ਗੱਲ ਸੁਣ, ਤੇ- ਮੇਰੀ ਗੱਲ ਸੁਣ। ਹਾਂ ਮੇਰਾ ਵੀਰ, ਭਗਵ- ਜੇ ਜੋ ਮੇਰਾ ਭਰਾ ਕਹੂਗਾ ਆਪਾਂ ਉਹ ਕਰਨਾ, ਠੀਕ ਹੈ।
ਵਾਹਿਗੁਰੂ ਸਤਨਾਮ ਹੀ ਕਹੀ ਜਾ ਬਸ, ਬਸ ਅੱਖਾਂ ਮੀਟ ਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਧੰਨ ਧੰਨ ਗੁਰੂ ਰਾਮਦਾਸ ਕਹਿ, ਧੰਨ ਗੁਰੂ ਰਾਮਦਾਸ ਕਹਿ, ਧੰਨ ਗੁਰੂ ਰਾਮਦਾਸ ਕਹਿ, ਧੰਨ ਗੁਰੂ ਰਾਮਦਾਸ ਕਹਿ।
ਨਕੋਦਰ ਹੀ ਜਾਣਾ, ਨਹੀਂ ਕਹਿਣਾ ਨਕੋਦਰ ਹੀ ਜਾਣਾ। ਨਕੋਦਰ ਵਾਲੇ ਦੇ ਪੁੱਤ ਦੀ ਹਾਲਤ ਕੀ ਬਣਾਈ ਆ?
ਨਕੋਦਰ ਨਹੀਂ ਜਾਣਾ ਆਪਾਂ, ਜਾਣਾ ਵਾ ਦਰਬਾਰ ਸਾਹਿਬ, ਗੋਇੰਦਵਾਲ ਸਾਹਿਬ ਜਾਣਾ।
ਨਕੋਦਰ ਹੀ ਜਾਣਾ। ਉਹ ਮਾਰੇ ਪਾਗਲ ਲੋਕੀ ਆ ਨਾ।
ਨਹੀਂ, ਕੁਝ ਨਹੀਂ ਹੁੰਦਾ ਮੇਰੇ ਵੀਰ ਨੂੰ, ਠੀਕ ਆ। ਮੇਰੀ ਗੱਲ ਸੁਣ, ਅਪ- ਮੇਰਾ ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਭਰਾ, ਮੇਰੀ ਗੱਲ ਸੁਣ, ਆਪਦਾ ਨਾਂ ਤੇ ਦੱਸ ਦੇ ਮੇਰਾ ਭਰਾ।
ਨਕੋਦਰ ਵਾਲੇ ਕਹਿੰਦਾ ਮਾਰੇ ਵੋਟਾਂ ਵਾਲਿਆ ਮਾਰਿਆ ਨਕੋਦਰ ਵਾਲੇ, ਨਕੋਦਰ ਹੀ ਜਾਣਾ ਵਾ। ਆਧਾਰ ਕਾਰਡ ਪੁੱਛ ਲਓ, ਵੋਟਰ ਕਾਰਡ ਕਿਹਨੂੰ ਵੋਟਾਂ ਪਾਈ ਦੀਆਂ? ਪੰਜੇ ਨੂੰ ਤੱਕੜੀ ਨੂੰ, ਝਾੜੇ ਨੂੰ, ਝਾੜੂ ਵਾਲੇ
ਕਿਹਨੂੰ ਵੋਟਾਂ ਪਾਈਆਂ ਯਾਰ ਕੀ ਫਿਰ ਕਿ- ਕਿਹਨੂੰ ਪਾਈਆਂ ਸੀ ਤੁਸੀਂ? ਐਮ ਐਲ ਏ ਕਿਹੜਾ ਸੀ?
ਹੈਂ ਝਾੜੇ ਨੂੰ। ਮੇਰੇ ਘਰ ਦੇ ਕਿਹਨੂੰ ਪਾਈਆਂ ਪੁੱਛੋ।
ਨਹੀਂ ਨਹੀਂ, ਕਿਹੜਾ ਐਮ ਐਲ ਏ ਖਲੋਤਾ ਸੀ ਤੁਹਾਡੇ?
ਹੈਂ ਗੋਇੰਦਵਾਲ ਸਾਹਿਬ ਦਾ ਕਿਹੜਾ ਐਮਐਲਏ ਆ?
ਐਮ ਐਲ ਏ ਕਿਹੜਾ ਟ- ਹੈ?
ਖਡੂਰ ਸਾਹਿਬ ਹਲਕੇ ਬੀਬੀ ਜਗੀਰ ਕੌਰ ਪ੍ਰਧਾਨ ਦਾ ਪੁੱਤ, ਬੀਬੀ ਜਗੀਰ ਕੌਰ ਪ੍ਰਧਾਨ ਦਾ ਮੁੰਡਾ ਹੀ ਆ ਤੂੰ, ਮੇਲਾ ਬਣ ਗਿਆ।
ਅੱਛਾ, ਨਹੀਂ ਨਹੀਂ,
ਤੈਨੂੰ ਬੀਬੀ ਜਗੀਰ ਕੌਰ ਪ੍ਰਧਾਨ ਨੇ ਮਾਰਿਆ ਪ੍ਰੀਤਮ ਪੈਲਸ ਤਰਨਤਾਰਨ ਖਡੂਰ ਸਾਹਿਬ ਹਲਕੇ ਦਾ ਬੀਬੀ ਜਗੀਰ ਕੌਰ ਪ੍ਰਧਾਨ,
ਹੂੰ ਹੂੰ ਹੂੰ
ਪ੍ਰੀਤਮ ਪੈ
ਬਸ ਪ੍ਰੀਤਮ ਪੈਲਸ ਤਰਨਤਾਰਨ। ਵਾਹਿਗੁਰੂ ਖਾਲਸਾ। ਹਰਮੀਤ ਐਮਐਲਏ ਦਾ ਮੁੰਡਾ ਤਰਨਤਾਰਨ ਤਰਨਤਾਰਨ ਸਾਹਿਬ,
ਹੈਗਾ ਇਹ ਆਪਣੇ ਏਰੀਏ ਦਾ ਹੀ
ਏਰੀਆ
ਆਹ ਆਪਣੇ
ਆ,
ਏਰੀਆ
ਤਰਨਤਾਰਨ ਸਾਹਿਬ।
ਏਰੀਏ ਦਾ ਪੱਟੀ ਦਾ ਵੀ ਨਾਂ ਲੈਂਦਾ ਵਾ,
ਜਿੰਨਾ ਵੀਰ ਜੀ ਜਿੰਨਾ ਜਾਣਦਾ ਨਾ, ਮਤਲਬ
ਹਿੰਦੂ ਮੁਸਲਿਮ ਸਿੱਖ ਦੇ ਪੰਜਾਂ
ਆਪਣੇ ਏਰੀਏ ਦਾ।
ਜਿੰਨਾ ਆਪਣਾ ਨਾਂ ਲੈਂਦਾ ਲਾਗੇ ਬੰਨਿਓ
ਤੇ ਫਰੀ ਯਾਤਰਾ ਬਾਦਲ ਸਾਹਿਬ ਦੇ ਪੁੱਤ ਨੇ ਕਰਾਈ।
ਹਾਂਜੀ,
ਹੈਗਾ, ਲਾਗੇ ਬੰਨਿਓ ਦਾ ਹੀ ਆ।
ਬਸ ਉਹ ਟਰਾਲੀ ਕਿਹੜੀ ਲੰਘ ਗਈ ਆ?
ਆਪਣੇ ਏਰੀਏ ਦਾ ਹੀ ਆ।
ਮੈਂ ਕਿਹਾ ਉਹ ਕਰ ਹੈਲੋ।
ਸਾਰੇ ਪਿੰਡਾਂ ਦਾ ਨਾਂ ਲੈਂਦਾ ਇੱਥੇ ਲਾਗੇ।
ਇਹਦਾ ਲੱਭ ਜੂ ਘਰ। ਆ, ਦੂਜਾ ਪਿੰਦੇ ਵੀਰ ਇੱਕ ਨਾ ਇਹ ਚੱਲ ਜਲ ਛਕ ਲਈਏ। ਇੱਕ ਵਾਰੀ ਨਾ ਵੀਰ ਦਾ ਲਾਗੋਂ ਫੇਸ ਦਿਖਾ ਦੇ।
ਛਬੀਲਾ ਮਿੱਠਾ ਪਾਣੀ ਕੀ ਹਾਲਤ ਬਣਾਈ।
ਆ ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਠੱਠਾ, ਜ਼ਿਲ੍ਹਾ ਤਰਨਤਾਰਨ।
ਹਰਮੰਦਰ ਸਾਹਿਬ ਚਾਹ ਚ ਜ਼ਹਿਰ ਹੀ ਦੇ ਕੇ ਮਾਰਿਆ।
ਇਹ ਸ- ਬਾਬਾ ਤਾਰਾ ਸਿੰਘ ਜੀ ਦੀ ਸਰਹਾਲੀ ਆ, ਜਿਹੜੀ ਸਰਹਾਲੀ ਸਾਹਿਬ ਵੱਜਦੀ ਆ, ਉਹਦੇ ਲਾਗੇ ਪਿੰਡ ਠੱਠਾ ਪੈਂਦਾ ਵਾ।
ਅੰਮ੍ਰਿਤਸਰ ਆਏ
ਤੇ ਇਹ ਵੀਰ ਜੀ ਹੁਣਾਂ ਦੀ ਬਹਿਕ ਆ।
ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਕੜਾ ਮੇਰੇ ਪਿਓ ਦਾ ਕੜਾ ਹੀ ਆ ਨਾ ਵੇਲਾ ਜਰਨੈਲ ਸਿੰਘ
ਤੇ ਵੀਰ ਜੀ ਹੁਣਾਂ ਨੂੰ ਵੀਰੇ ਕਿੱਥੇ ਮਿਲੇ ਸੀ ਅੱਜ ਇਹ?
ਇਹ ਆਪਣਾ ਵੀਰੇ ਠੱਠੇ ਪਿੰਡ ਮਿਲਿਆ ਸੀ।
ਜਰਨੈਲ ਸਿੰਘ ਭਿੰਡਰਾਂਵਾਲੇ
ਹਾਂ, ਪਿੰਡ ਦੀ ਫਿਰਨੀ ਤੇ ਮਿਲਿਆ ਸੀ ਤੇ ਉਹ ਸਵੇਰੇ ਮੁੜ ਕੇ ਤੁਹਾਡੇ ਨਾਲ ਗੱਲ ਕਰਕੇ ਫਿਰ ਘਰੇ ਲੈ ਆਂਦਾ
ਠੱਠੇ ਪਿੰਡ। ਅੱਛਾ।
ਵੇਲਾ
ਅੱਛਾ।
ਤੇ ਮਤਲਬ ਭੱਜ ਜਾਂਦਾ ਪੈਲ ਝੋਨੇ ਨਾਲ ਵਿੱਚ ਵੜ ਜਾਂਦਾ, ਮੁੜ ਕੇ ਫੜਿਆ ਨਹੀਂ ਜਾਂਦਾ।
ਬੜੇ ਨੂੰ ਕੜਾ ਬੜਾ ਦੋ ਜੂਨ ਚੁਰਾਸੀ ਮਰ ਗਿਆ
ਨਾ ਨਾਂ ਕੀ ਆ ਤੁਹਾਡਾ?
ਚੱਲ ਤੁਸੀਂ ਆਖਿਆ ਲੈ ਆਂਦਾ।
ਕੈਂਚੀ ਸਾਹਿਬ ਬੜੀ ਵਾਲਾ ਰਹਿੰਦਾ।
ਮੇਰਾ ਨਾਂ ਵੀ ਸੰਦੀਪ ਆ।
ਇਹ ਮਗਰ ਭੱਜਾ
ਸੰਦੀਪ।
ਹਾਂਜੀ।
ਵੇਲੋ ਸੰਗਤ ਜੀ ਵੀ ਕਿੰਨੇ ਆਪਣੇ ਹੁਣ ਭੈਣ ਭਰਾਵਾ ਕਿ ਜੇਕਰ ਦੁਨੀਆ ਦੇ ਵਿੱਚ ਲੋਕ ਮਾੜੇ ਆ ਤੇ ਚੰਗੇ ਵੀ ਹੈਗੇ ਆ।
ਤਾਏ ਨੇ ਕਹੀ ਉੜਾ ਤਾਏ ਨੇ ਕਹੀ ਮੈਂ ਕਦੀ ਰੱਖੜੀ ਨਹੀਂ ਬਣਾਈ ਦੀ, ਰੱਖੜੀ ਕਿਉਂ ਨਹੀਂ ਬਣਾਈ? ਭੈਣਾਂ ਮਾਰਦੀਆਂ ਵਾ ਮਾੜੇ ਕੋ ਚੰਗੇ ਥੋੜੀ ਗੱਲ, ਰੱਖੜੀ ਨਹੀਂ ਕਦੀ ਬਣਾਈ ਜ਼ਿੰਦਗੀ।
ਧੰਨਵਾਦ ਮੈਂ ਕਰਦਾ ਆਪਣੇ ਸੰਦੀਪ ਵੀਰ ਦਾ। ਵੇਖੋ ਵੀਰ ਸੰਦੀਪ ਦੀ ਮੈਂ ਅੱਗੇ ਵੀ ਦੱਸ ਦਿੰਦਾ ਕਿ ਵੇਖੋ ਆ, ਮਾਲ ਡੰਗਰ ਵਾ, ਮੱਝਾਂ ਵੀ ਆ।
ਮੱਝਾਂ ਗਾਵਾਂ ਭੈਣਾਂ ਕਦੀ ਰੱਖੜੀ ਨਾ ਬਣਾਇਓ ਜ਼ਿੰਦਗੀ, ਨਾ ਵਿਆਹ ਕਰਾਇਆ, ਇਕੱਲੇ ਰਹਿ ਬਸ ਬਸ ਭੈਣਾਂ ਹੀ ਰੱਖੜੀ ਮਾਰਿਆ ਬਸ।
ਜੇ ਚਾਹੁੰਦਾ ਮਾੜੀ ਨੀਤ ਜੇ ਆਪਣੀ ਰੱਖਦਾ ਤੇ ਇਸ ਬੰਦੇ ਦੇ ਕੇਸ ਕਤਲ ਕਰਾ ਕੇ ਆਪਣੇ ਕੋਲ ਇਹਦਾ ਮਤਲਬ ਮੱਝਾਂ ਡੰਗਰਾਂ ਦਾ ਕੰਮ ਕਰਵਾ ਸਕਦਾ ਸੀਗਾ।
ਕਦੀ ਰੱਖੜੀ ਨਹੀਂ ਜ਼ਿੰਦਗੀ ਕੋਈ ਬਣਾਈ ਦੀ, ਵਿਆਹ ਨਹੀਂ ਕਰਾਇਆ, ਇਕੱਲਾ ਹੀ ਰਹਿੰਦਾ, ਵਿਆਹ ਨਹੀਂ ਕਰਾਇਆ ਬਸ ਬਸ
ਜੇਕਰ ਇਹਦੇ ਕੇਸ ਕਤਲ ਹੋ ਜਾਂਦੇ ਤੇ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਵਾਲੇ ਇਹਨੂੰ ਅ, ਪਛਾਣ ਸਕਦੇ। ਹਾਲਾਂਕਿ ਸਾਹਮਣੇ ਵੀ ਆ ਜਾਵੇ, ਕਈ ਵਾਰੀ ਪਛਾਣਨਾ ਔਖਾ ਹੋ ਜਾਂਦਾ।
ਕਦੀ ਵਿਆਹ ਨਹੀਂ ਕਰਾਇਆ ਤਾਂ ਇਕੱਲੇ ਹੀ ਰਹੀਦਾ, ਨਾ ਰੱਖੜੀ ਬਣਾਈ ਦੀ ਆ, ਰੱਖੜੀ ਬਣਾਈ ਦੀ ਉਹ ਜ਼ਹਿਰ ਦੇ ਕੇ ਮਾਰਦੀਆਂ ਵੇਲਾ ਵੇਲਾ।
ਪਰ ਮੈਂ ਧੰਨਵਾਦ ਕਰਦਾ ਆਪਣੇ ਸੰਦੀਪ ਵੀਰ ਦਾ, ਇਹਦੀ ਸੋਚ ਦਾ ਧੰਨਵਾਦ ਕਰਦਾ, ਇਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਕ ਆਪਣੀ ਜ਼ਿੰਮੇਵਾਰੀ ਸਮਝੀ ਕਿ ਕੋਈ ਮੈਂਟਲੀ ਅਪਸੈਟ ਵੀਰ ਤੁਰਿਆ ਫਿਰਦਾ ਵਾ ਤੇ ਆਪਾਂ ਇਹਦਾ ਪਰਿਵਾਰ ਲੱਭੀਏ।
Manukhta di sewa ਸਭ ਤੋਂ ਉੱਤਮ ਸੇਵਾ ਬਾਬਾ ਮਨੋਹਰ ਸਿੰਘ ਬਾਰਨ ਪਟਿਆਲੇ ਵਾਲਿਆਂ ਦੇ ਪੁੱਤ। ਵਾਹਿਗੁਰੂ ਵਾਹਿਗੁਰੂ ਪਟਿਆਲੇ, ਬਾਬਾ ਮਨੋਹਰ ਸਿੰਘ ਬਾਰਨ ਪਟਿਆਲੇ ਜਾਣਾ।
ਹਾਂ, ਪਾਣੀ ਪੀਣਾ ਮੇਰੇ ਵੀਰ ਨੇ? ਪਾਣੀ ਪੀਣਾ
ਵਾਹ ਵਾਹ, ਕਿਹੜੇ ਹਾਸੇ ਪਾਏ ਵੇਲਾ ਆਏ ਨਾ ਤੇਰੇ ਸੋਨੀ ਦਾ ਦੰਦ ਆਇਆ ਵੇਲਾ ਵੇਲਾ ਪੁੱਤ ਕਿਹੜਾ ਕਹਿੰਦੇ ਆ ਮਸਕੀਨ ਜੀ ਦੇ ਲੱਗੇ ਸੁਖਮਨੀ ਸਾਹਿਬ
ਹੈ? ਮੇਰਾ ਸੋਨੇ ਦਾ ਦੰਦਾ। ਅੱਛਾ, ਤੋੜ ਨਾ ਦੇਈਂ ਕਿਤੇ,
ਅੱਗੇ ਪੈ ਗਿਆ ਸਾਨੂੰ ਤੇ
ਕਿਹੜੇ ਸੁਖਮਨੀ ਸਾਹਿਬ ਦਾ ਖੰਡ ਪਾਠ ਕਰਾ
ਹਾਈ ਉਹ
ਕਾਲੇ ਪੈ ਜਾਂਦੇ ਹੁੰਦੇ ਆ।
ਇਹਨੇ ਬੜਾ ਹਾਸੇ ਜਿਹੇ ਪਾਏ ਵੇਲਾ।
ਨਵਾਉਣ ਲੱਗੇ, ਲੀੜੇ ਕੱਢੇ, ਸ਼ੈਂਪੂ ਲੈ ਇਹ
ਹੂੰ
ਤੈਨੂੰ ਪਤਾ ਲੱਗਾ ਨਾ ਕਿ ਮੈਨੇ ਆਸਟ੍ਰੇਲੀਆ ਚਲ ਗਿਆ ਛੱਡ ਕੇ ਤੈਨੂੰ।
ਦੌੜਾ ਲਾ ਗਿਆ ਤੇ
ਪਾਣੀ ਪਾਣੀ ਪੀਣਾ ਮੇਰੇ ਵੀਰ ਨੇ?
ਉੱਥੇ ਆ ਕੇ ਲੰਮੇ ਪੈ ਗਿਆ।
ਪਾਣੀ ਪੀ ਲਾ।
ਪਾਣੀ ਠੰਡੇ ਨਾਲ ਨਹਾਉਣਾ ਕਿ ਗਰਮ ਨਾਲ?
ਹਾਂ, ਹੈ ਜਿਹੜੇ ਨਾ ਆਖੇਗਾ ਠੰਡੇ ਨਾ ਆਖੇਗਾ, ਠੰਡੇ ਨਾ।
ਪਾਣੀ ਠੰਡੇ ਨਾਲ ਨਹਾਉਣਾ ਕਿ ਗਰਮ ਨਾਲ? ਪਹਾੜਾਂ 'ਚ ਜਾਣਾ, ਪਹਾੜਾਂ 'ਚ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੇ ਪੁੱਤਰੀ ਕੀ ਹਾਲਤ ਬਣਾਈ ਆ।
ਹੂੰ
ਪਹਾੜਾਂ 'ਚ ਜਾਣਾ, ਪਹਾੜਾਂ ਦੀ ਮਾਲਾ ਹੀ ਗੱਲ ਚਾਹੀਏ ਵੇਲਾ ਮੈਨੂੰ ਕਿਹੜਾ ਪਹਾੜਾਂ ਦੀ ਮਾਲਾ ਹੀ ਆ।
ਹੂੰ ਹਾਂ, ਕੋਈ ਇੱਥੇ ਕੋਈ ਲਿਖਿਆ ਲਿਖਿਆ ਹੋਵੇ ਜਰਾ ਕੁਛ।
ਆਹ ਮਾਲਾ ਵੇਖ ਲੈ, ਪਹਾੜਾਂ ਦੀ ਮਾਲਾ ਹੀ ਆ ਇਹ ਗੱਲ 'ਚ ਤੂੰ ਮਾਰ ਮਾਰ
ਪਤੰਦਰਾ ਤੂੰ ਤੇ ਆ ਜੋਗੀ ਪੀਰਾਂ ਨੂੰ ਮਾਲੇ ਬੜੀਆਂ ਪਾਈ ਫਿਰਦਾ
ਗਾਤਰਾ ਵੀ ਪਾਇਆ, ਉਹ ਮੈਂ ਕਿਹਾ
ਮਾਰ
ਹੈ।
ਗਾਤਰਾ ਹਾਂ ਮਾਲਾ ਦਾ ਹੀ ਬੱਧਾ ਵਾ ਕਿ
ਵੇਲਾ ਮਾਰ
ਹਾਂ, ਹਨਾ ਗਾਤਰਾ
ਵੱਖਰਾ ਪਾਇਆ ਬੰਦੇ ਵੱਖਰਾ।
ਬਾਬੇ ਨਾਨਕ ਦੀ ਮਾਲਾ ਹੀ ਆ
ਤੇਰਾ
ਗਾਤਰਾ ਵੱਖਰਾ
ਇਹ ਗੱਲ 'ਚ।
ਹਨਾ।
ਸ੍ਰੀ ਸਾਹਿਬ,
ਪਾਇਆ ਇੱਧਰ ਪੁੱਛ ਗਿਆ।
ਹੱਥ ਹੱਥ ਵਿਖਾਈ, ਹੱਥ ਵਿਖਾਈ ਆਪਣਾ।
ਸ੍ਰੀ ਸਾਹਿਬ ਵੀ ਪਾਇਆ ਵਾ।
ਨੌ ਨੌ ਨੂੰ ਤੇ ਆ ਕੱਟੇ,
ਮੁੰਦਰੀ ਆਈ ਹੱਥ 'ਚ,
ਹਾਂ ਹਾਂ,
ਪਰ
ਮੁੰਦਰੀ ਛੱਲੇ ਆ ਮੇਰੀ ਘਰ ਦੀ ਦਾ
ਨੌ ਕੱਟੇ ਆ।
ਨੌ ਨੂੰ ਤੇ ਆ ਕੱਟੇ, ਪਰ ਵਾ-
ਚੰਡੀਗੜ੍ਹ ਦਾ
ਵਾਲਾਂ ਤੋਂ ਲੱਗਦਾ ਨਾ ਜਿੱਦਾਂ ਮਤਲਬ ਚਿਰ ਦਾ।
ਵਾਲਾ ਪਰ ਨਹੀਂ ਚਿਰ ਦਾ ਹੀ ਆ ਵੀਰ।
ਹਾਂਜੀ
ਆਪਾਂ ਮੰਨ ਲਾ ਕਿ ਚਲੋ ਕਿ ਹੁਣ ਆਪਣਾ ਹੀ ਘਰ ਅਹ, ਆਪਾਂ ਹੀ ਆ ਹਨਾ, ਆਪਾਂ ਸਿਰ ਸੁਰ ਵਾਹੁੰਦੇ ਆ, ਆਪਣੀ ਜੜਾਵਾਂ ਨਹੀਂ ਪੈਂਦੀਆਂ। ਇਹ ਘੱਟੋ ਘੱਟ ਮਹੀਨਾ ਦੋ ਮਹੀਨੇ, ਘੱਟ ਤੋਂ ਘੱਟ
ਪੈਂਦਲ ਥੱਲੇ ਨਵੀਂ ਆਈ ਨਾ
ਹਾਂਜੀ।
ਮਹੀਨਾ ਦੋ ਮਹੀਨੇ ਘਰੋਂ ਬੇਘਰ ਹੋਇਆ ਵਾ, ਤਾਂ ਇਹਦੀਆਂ ਜੜਾਵਾਂ ਬਣ ਗਈਆਂ। ਉਹ ਤੇਰਾ ਭਲਾ ਜੇ।
ਗੰਡਾ ਵੀ ਰੱਖਿਆ ਸੀ।
ਹੂੰ ਸਾਰੇ ਕੰਮ ਕਰ ਲੈਂਦਾ ਵੀਰ ਤੇ ਕੀ ਮੇਰੇ ਭਰਾ ਦੇ।
ਵੇਲਾ ਵੇਲਾ ਸਿਟੀ ਵੱਜ ਗਿਆ ਕਿਹੜੀ ਦੀਪ ਬੱਸ ਵਾਲੇ ਨੇ ਭਰਾ ਦੀ ਹੱਥ ਬਣਾਈ, ਪਾਣੀ ਡੋਲਤਾ।
ਉੱਠ ਉੱਠ ਮਾੜਾ ਜਿਹਾ,
ਬੱਸਾਂ ਦਾ ਵੀ ਜੀ ਪਤਾ ਸਾਰਾ,
ਤੇਰਾ ਭਲਾ। ਭੈਣ ਮੈਨੂੰ ਦੇ ਪਾਣੀ।
ਹਾਂ ਸਿਟੀ ਮਾਰੀ ਬੱਸ
ਮੈਂ ਨਿਊ ਦੀਪ ਵਾਲਿਆਂ ਦੇ ਆਂਦਾ ਮੈਨੂੰ ਛੱਡ
ਕਿਹੜੀ ਬੱਸ ਆ?
ਬੱਸਾਂ ਦਾ ਰਾਜ, ਨਿਊ ਦੀਪ, ਚੋਲਾ ਸਾਹਿਬ, ਸਾਰੀਆਂ ਬੱਸਾਂ ਦਾ।
ਕੇ ਗਏ ਆ। ਸਾਰਾ ਸਾਰਾ
ਆਪਣੇ ਏਰੀਏ ਦਾ ਹੀ ਆ ਕਿਤੇ।
ਵੇਲਾ ਬੱਤੀ ਵੀ ਆਈ ਆ।
ਯਾਰ ਰੱਬ ਜਿਹਦੇ ਘਰ
ਹੂੰ ਭੈਣ ਮੈਨੂੰ ਦਿਓ, ਮੈਨੂੰ ਪਾਣੀ ਦਿਓ।
ਉਹਨੇ ਸੀਟੀ ਮਾਰੀ ਆ, ਸੀਟੀ ਕਿਵੇਂ
ਪੜਿਆ ਲਿਖਿਆ ਵੀ ਆ। ਆ ਪਾਣੀ।
ਜਗਰੂ ਪਾਣੀ ਫੜੀ ਹੁਣ।
ਕਿਤੇ ਆਪਣਾ ਇਹ ਕੋਈ ਪਿੰਡ ਪੁੰਡ ਦੱਸ ਦੇ ਨਾ ਮਾੜਾ ਮੋਟਾ ਕੋਈ ਆਪਣਾ ਹਨਾ, ਦੱਸ ਦੇ ਫੇਰ ਆ।
ਬੱਸ ਕਿਵੇਂ ਰੋਕੀ ਦੀ ਯਾਰ? ਫਿਰ ਮਾਰੀ ਸੀਟੀ, ਬੱਸ ਕਿਵੇਂ ਰੋਕੀ? ਬੱਸ ਰੋਕਾ, ਬੱਸ ਰੋਕ ਗਈ।
ਤੇਰਾ ਭਲਾ ਜੇ। ਆ ਫੜਾ, ਇੱਥੇ ਰੱਖ ਦੇ।
ਬੱਸ ਚੱਲ ਪਈ, ਬੱਸ ਰੁਕ ਗਈ।
ਮੂੰਹ ਮੂੰਹ ਪੂੰਝ ਆਪਣਾ ਮੇਰਾ ਵੀ ਮੂੰਹ ਪੂੰਝ ਆਪਣਾ।
ਆ ਪੂੰਝ ਲਾ ਮੂੰਹ।
ਹੈਂ ਹੂੰ ਹੈਗਾ ਵੇਲਾ ਸੋਹਣਾ ਸੁਨੱਖਾ ਵੀਰ ਆ ਹਨਾ।
ਇਹ ਸਿੱਧੀ ਦੀ ਵਿਸਲ ਕਿਹਨੇ ਬੜਾ ਹਰਨ ਹਾਰਨਾ ਭਵਾਨਾ ਦੱਸਿਆ। ਇਹ ਇਹ ਬੱਸ ਬੱਸ ਰੋਕੀ, ਬੱਸ ਚੱਲ ਪਈ,
ਹਾਂ
ਮੈਂ ਨਾ ਮੈਨੂੰ ਸਲੂਟ ਮਾਰੀ ਜਦੋਂ ਸਵੇਰੇ ਗਿਆ
ਗੱਡੀ ਰੋਕੀ, ਗੱਡੀ ਚੱਲ ਪਈ। ਵੇਲਾ ਵੇਲਾ
ਹੂੰ
ਨਾ ਐ ਕਰਕੇ, ਤੇ ਮੈਂ ਕਿਹਾ ਉਦੋਂ ਲਾਲਾ ਮੈਂ ਥਾ ਮੈਂ ਕਿਹਾ
ਵੇਲਾ ਵੇਲਾ
ਰੋਟੀ ਖਾ ਲਾ, ਖਾ ਲਾ ਰੋਟੀ,
ਹੈਗਾ, ਤੇ ਮੈਂ ਕਿਹਾ ਪ੍ਰਵਾਸੀ ਮਤਲਬ
ਵੇਲਾ
ਰੋਟੀ ਖਾ ਲਾ।
ਕਿ ਏਦਾਂ ਹੋਇਆ ਮੱਦ ਬੁੱਧੀ
ਹੱਥ ਉਠਾਓ, ਉੱਚੇ ਕਰਾਓ
ਹੂੰ
ਇਹਦਾ ਹੱਥ ਉੱਚੇ ਕਰਾ ਦੇ।
ਕਰਕੇ ਜਾ ਧਵਾ ਦੇ।
ਵੇਲਾ।
ਆ ਲੈ ਤੇਰੇ ਇੱਧਰ ਕਰ।
ਚਾਰ ਨਿੰਬੂ ਦਾ ਲਿਆਓ ਨਾ,
ਦਾ ਪ੍ਰਸ਼ਾਦਾ ਛਕ।
ਲਿਆ ਦੇ
ਆ ਦਿੰਨੇ ਦਿੰਨੇ
ਨਿੰਬੂ ਦਾ
ਨਿੰਬੂ ਦਾ ਅਚਾਰ ਲਿਆ, ਉਹ
ਦਿੰਨੇ।
ਚਾਰ ਹੀ ਲਿਆਓ, ਨਿੰਬੂ ਦਾ ਚਾਰ
ਲਿਆ ਦੇਣੇ ਪਾਤਸ਼ਾਹ
ਆ ਲੈ
ਨਾਲ ਰੋਟੀ ਖਾਣੀ, ਨਿੰਬੂ ਦਾ ਚਾਰ ਲਿਆਓ।
ਲਿਆ ਦਿੰਦੇ ਆ।
ਕੋਈ ਗੱਲ ਨਹੀਂ, ਮੇਰੇ ਭਰਾ ਨੂੰ ਆਪਾਂ ਨਿੰਬੂ ਦਾ ਅਚਾਰ ਦੇ ਦਿੰਦੇ। ਹੋਰ ਦੱਸ ਦੱਸ।
ਗਾਂਹ ਗਾਂਹ ਕੇ ਤੋਲਾ, ਗਾਂਹ ਕੇ ਤੋਲਾ।
ਆਖੇ ਘਰ ਦੇ ਤੇ ਆਏ, ਆਂਦਾ ਤੁਹਾਡੀਆਂ ਗਾਵਾਂ ਮਰ ਜਾਣੀਆਂ,
ਸਿੱਧੂ ਮੂਸੇ ਵਾਲੇ ਕੋਲ
ਵਾਹਿਗੁਰੂ।
ਆਂਦਾ
ਉਹਨੂੰ ਘਰਦਿਆਂ ਬਣਾਇਆ
ਸਿੱਧੂ ਮੂਸੇ ਵਾਲੇ ਦਾ ਬੜਾ ਨਾਂ ਲੈਂਦਾ ਵਾ।
ਦੁੱਧ ਨਹੀਂ ਦੇਣਾ ਗਾਵਾਂ ਨੇ। ਵਾਹ ਭਰਾਵਾ, ਅਸੀਂ ਤੇ ਦੁੱਧ ਦੇ
ਆਂਦਾ ਸਿੱਧੂ ਮੂਸੇ ਵਾਲੇ ਨਾ।
ਸਿੱਧੂ ਮੂਸੇ ਵਾਲਾ ਤਾਂ ਹੀ ਬਣੀਦਾ ਜਿਹੜੇ ਅਗਲੇ ਕੰਮ ਹੀ
ਸਿਰ ਤੇ ਹੀ
ਬਾਬੇ ਨਾਨਕ ਨੇ,
ਕਰੀਦਾ।
ਲੱਲਾ ਜਾਂ ਗੱਲਾਂ ਇਹਦੀਆਂ
ਹੈਂ
ਬਾਬਾ ਨਾਨਕ ਜਦੋਂ ਗਿਆ ਸੀ ਨਾ ਕਿਤੇ, ਕਹਿੰਦੇ ਤੁਸੀਂ ਉਜ- ਉਜੜੋ।
ਸਿੱਧੂ ਮੂਸੇ ਵਾਲੇ ਕੋਲ ਤਾਂ ਹੀ ਜਾਈਦਾ ਉਹਦੇ ਘਰ ਦੇ ਸਿੱਧੂ ਮੂਸੇ ਵਾਲੇ ਦੇ ਭਰਾ ਰਹਿ ਆਇਆ, ਗੋਲਡੀ ਬਰਾੜ ਜੀ ਆਇਆ ਕੈਨੇਡਾ ਤੋਂ।
ਅਗਲਿਆਂ ਨੂੰ ਇਹ ਲੱਗਿਆ ਸੀਗਾ ਕਿ ਸਾਨੂੰ ਸਰਾਪ ਦਿੱਤਾ,
ਹੈਂ
ਸਰਾ ਦੇਤਾ।
ਪਰ ਉਹਨਾਂ ਨੂੰ ਇਹ ਵੀ ਤੁਸੀਂ ਜਿੱਥੇ ਵੀ ਜਾਓ ਤੁਸੀਂ ਉਜੜ ਜਾਓ, ਖੇਰੋਂ ਖੇਰੋਂ ਹੋ ਜਾਓ, ਮਤਲਬ ਕਿ ਜੇ ਚਾਰ ਜਣੇ ਤੇ ਚਾਰ ਅੱਡੋ ਅੱਡ ਹੋ ਜਾਓ, ਤਾਂ ਜੋ
ਉਹਨੂੰ ਕੀ ਪਤਾ ਲੱਗਾ ਹੋਣਾ ਸਾਰੀ ਕਲਾਸ ਨੂੰ ਡਾਂਗ ਫਿਰਦੀ, ਮੈਨੂੰ ਡਾਂਗ ਨਹੀਂ ਮਿਲਦੀ।
ਆਹੋ, ਇਹ ਗੱਲ
ਜਿੱਥੇ ਜਿੱਥੇ
ਸਿੱਧੂ ਮੂਸੇ ਵਾਲੇ ਕੋਲ
ਛਕ ਲਾ ਪ੍ਰਸ਼ਾਦਾ, ਛਕ ਲਾ।
ਤੁਸੀਂ ਜਾਓਗੇ ਉੱਥੇ ਸੱਚ ਦਾ ਪ੍ਰਸਾਰ ਕਰੋਗੇ, ਹਨਾ।
ਸਾਰੀ ਕਲਾਸ ਨੂੰ ਡਾਂਗ ਫਿਰਦੀ, ਸਿਕੰਦਰ
ਸਹੀ ਗੱਲ।
ਤੇ ਇਹ ਤਾਂ ਇਹੋ ਜਿਹੇ ਭਗਤ ਦੀ ਸੀ ਬਦ ਸੀਸ 'ਚ ਵੀ ਸੀਸ ਹੁੰਦੀ ਆ।
ਮੈਡਮ ਬੇਦੀ ਮੈਡਮ ਮੈਨੂੰ ਡਾਂਗ ਨਹੀਂ ਮਿਲਦੀ। ਸਾਰੀ ਕਲਾਸ ਨੂੰ ਡਾਂਗ ਫਿਰਦੀ,
ਨਹੀਂ, ਇਹ ਗੱਲ ਤੇ ਹੈਗੀ ਵੀਰ ਜੀ,
ਠੀਕ ਹੈ ਜੀ।
ਆਪਣੇ ਮੁੰਡੇ ਨੂੰ ਮਾਰ ਕੇ ਡਾਂਗ ਫਿਰਦੀ।
ਹਾਂ, ਹੁਣ ਤੁਸੀਂ ਕਿਹੜਾ ਇਹਦਾ ਕੋਈ, ਕਿਉਂਕਿ ਰੱਬ ਨੂੰ ਚੀਜ਼ ਉਹ ਪ੍ਰਵਾਨ ਹੁੰਦੀ ਹੈ ਜੋ ਉਹਨੂੰ ਭਾਵੇ।
ਉਹਨੇ ਆਪੇ ਵੀਡੀਓ ਬਣਾਉਣੀ ਚਾਲੂ ਕਰਤੀ, ਉਹਨੂੰ ਕਿਉਂ ਪਤਾ ਲੱਗ ਗਿਆ ਉਹਨਾਂ
ਸਹੀ ਗੱਲ ਹੈ ਵੀਰ।
ਆਪਾਂ ਤੇ ਹੁਣ ਦੁਨੀਆ ਦੇ ਵਾਧੂ ਇੱਕ ਦੂਜੇ ਦਾ ਮਾੜਾ ਕਹਿੰਦੇ ਵੀ ਰੱਬ ਤੇਰਾ ਕੱਖ ਨਾ ਰਵੇ ਐਂ ਕਰਦੇ, ਪਰ ਜੋ ਉਹਨੂੰ ਸੀਸ ਭਾਉਂਦੀ ਆ, ਬਦ ਸੀਸ ਜੋ ਉਹਨੂੰ ਭਾਉਂਦੀ ਆ, ਉਹ ਮਨਜ਼ੂਰ ਹੁੰਦੀ ਆ।
ਸਾਰੀ ਕਲਾਸ ਨੂੰ ਡਾਂਗ ਫਿਰਦੀ, ਮੈਨੂੰ ਨੀ ਡਾਂਗ ਫਿਰਦੀ। ਬਾਈਆਂ ਦੇ ਚੁੱਲ੍ਹੇ ਬੰਦੇ ਆਏ ਨਾ ਨਿੱਕੇ ਹੁੰਦੇ, ਚੱਲ ਉਹੀ ਆਇਆ ਨਾ ਬੰਦਿਆਂ ਦੇ ਚੁੱਲ੍ਹੇ।
ਹੁਣ ਤੁਸੀਂ ਕਿਹੜਾ ਇਹਦਾ ਕੁਛ ਮਾੜਾ ਕੀਤਾ,
ਤੁਸੀਂ
ਨਹੀਂ ਨਹੀਂ, ਆਪਾਂ ਤੇ ਚਲੋ
ਹਨਾ?
ਗਏ ਕੌਣ ਗਿਰ ਗਏ ਹੋਏ?
ਉਹ ਤੁਹਾਡੀਆਂ ਵੀਡੀਓ ਵੇਖਦੇ ਜਿਹੜਾ।
ਸਾਰੀ ਕਲਾਸ ਨੂੰ
ਹਾਂ,
ਹੁਣ ਆਖਿਰ ਦੂਰ ਵਾਲਾ ਕੋਈ ਆਉਂਦਾ ਵੀ ਨਹੀਂ ਕਿਸੇ ਆਪਾਂ ਆਪੋ ਹੁਣ ਦੂਰ ਨਿਕਲਿਆ ਹੋਵੇ ਕੋਈ, ਹੁਣ
ਡਾਂਗ ਫਿਰਦੀ, ਮੈਨੂੰ ਨੀ ਡਾਂਗ ਫਿਰਦੀ। ਇਹ ਕਲਾਸ ਸਾਡੇ ਕਿਹਨੂੰ ਪਤਾ ਵੇਲਾ।
ਸਹੀ ਗੱਲ ਆ ਜੀ।
ਚਾਰ ਨਿੰਬੂ ਦਾ ਮੰਗਾਓ, ਫਿਰ ਖਾਣਾ ਰੋਟੀ,
ਤੁਸੀਂ ਮਤਲਬ ਦੂਰ ਗਏ ਹੁੰਦੇ
ਹੂੰ
ਚੱਲ
ਤੇ ਫਿਰ ਔਖਾ ਹੋ ਜਾਂਦਾ।
ਮੈਂ
ਮੈਂ ਤਾਂ
ਨਿੰਬੂ ਦਾ ਚਾਰ
ਕੱਲ ਮੈਂ ਪਟਿਆਲੇ ਸੀਗਾ, ਕੋਈ
ਹਾਂਜੀ ਹਾਂਜੀ
ਚਾਰ ਪੂਤਨੇ ਦੀ ਚਟਨੀ, ਦੇਸੀ ਘਿਓ ਦਾ ਪ੍ਰਸ਼ਾਦਾ,
ਵਿਚਾਰੇ ਦੇ ਲੱਤਾਂ ਵੱਢੀਆਂ ਘਰੋਂ, ਅਮਰੀਕਾ ਸਾਰੀ ਫੈਮਿਲੀ ਆ, ਆ
ਅੱਛਾ ਜੀ,
ਭੋਗ ਲਾਓ ਤੇ ਫਿਰ ਛਕਣਾ।
ਲੱਤਾਂ ਵੱਢੀਆਂ ਤੇ ਵਿਚਾਰਾ ਚੌਂਕ ਦੇ ਵਿੱਚ ਇਦਾਂ ਹੀ ਰਿੜਕਣ ਡਿਆ ਸੀ।
ਲੱਗ ਗਿਆ ਭੋਗ, ਹੁਣ ਛਕ ਲਾ ਦੇ, ਭੋਗ ਲਾ ਲਾ।
ਸਤਿਨਾਮ ਵਾਹਿਗੁਰੂ ਪੰਜ ਮਿੰਟ ਕਹਿ ਕੇ, ਸਤਿਨਾਮ ਵਾਹਿਗੁਰੂ ਕਹਿਣਾ ਪੰਜ ਮਿੰਟ, ਫਿਰ ਪ੍ਰਸ਼ਾਦਾ ਛਕਣਾ।
ਕਰ ਲੈ, ਹਾਂ ਕਰ ਲੈ, ਕਰ ਲੈ।
ਸਿਰ ਢੱਕੋ, ਸਿਰ ਕਿਹਨੇ ਨੰਗਾ ਕੀਤਾ, ਪੱਗ ਕਿਹਨੇ ਲਾਈ ਮੇਰੀ, ਕੀ ਹਾਲਤ ਬਣਾਈ, ਦਮਾਲਾ ਕਿਹਨੇ ਲਾਇਆ, ਦਮਾਲਾ ਬੰਨੋ, ਦਮਾਲਾ ਕਿਹਨੇ ਲਾਇਆ ਮੇਰਾ, ਦਮਾਲਾ ਆਪਣੇ ਵਰਗਾ ਬੰਨ, ਫਿਰ ਮੈਂ ਰੋਟੀ ਤੇਰੇ ਖਾਊਂਗਾ।
ਚੱਲ ਮੇਰੇ ਵੀਰ, ਸਿਰ ਸਿਰ ਢੱਕ ਦਿੰਦੇ ਆ। ਆ ਸਿਰ ਸਿਰ ਢੱਕ ਲਾ, ਮੇਰੇ ਵਰਗਾ ਬੰਨ ਕੇ ਲੈ ਲਾ।
ਤੇ ਤੇਰਾ ਭਰਾ ਤੇ ਤੇਰੇ ਵਰਗਾ ਬੰਨਣਾ ਵਾ। ਵਾਹਿਗੁਰੂ ਵਾਲਾ ਕੜਾ ਹੀ ਆਇਆ ਚਾਂਦੀ ਦਾ ਹਨਾ।
ਮੈਂ ਤੇ ਆਪ ਕਿਸੇ ਤੋਂ ਬਣਾ ਕੇ ਲਿਆਇਆ ਤੇ।
ਦੇਖੋ ਬਣਾ ਮੇਰੇ ਵੀਰ ਕੋ ਬਣਾ ਕੇ ਲਿਆ, ਸ਼ਮਸ਼ੇਰ ਵੀਰ ਵੱਡੇ ਕੋਈ ਸ਼ਮਸ਼ੇਰ ਦਾ ਨਿੱਕਾ ਵੀਰ ਕਹਿੰਦੇ ਸ਼ਮਸ਼ੇਰ ਟਰਬਨ ਸੈਂਟਰ ਪੱਗਾਂ ਵਾਲੇ ਦਾ ਤਰਨ ਤਾਰਨ ਸ਼ਹਿਰ ਤੋਂ ਜਾਂਦਾ, ਤਰਨ ਤਾਰਨ ਤਰਨ ਤਾਰਨ ਤਰਨ ਤਾਰਨ ਸ਼ਹਿਰ, ਸ਼ਮਸ਼ੇਰ ਦਾ ਨਿੱਕਾ ਵੀਰ, ਸ਼ਮਸ਼ੇਰ ਦਾ ਨਿੱਕਾ ਵੀਰ ਤਰਨ ਤਾਰਨ ਸ਼ਹਿਰ ਮੱਛਿਆ ਹੀ ਆਇਆ ਅੱਜ ਹੈ।
ਧੰਨ ਗੁਰੂ ਰਾਮਦਾਸ ਵਾਹਿਗੁਰੂ। ਤੇ ਤੇਰੇ ਮੇਰੀ ਗੱਲ ਸੁਣ, ਤੇਰਾ ਪਿੰਡ ਕਿਹੜਾ ਵਾ? ਪਿੰਡ ਕਿਹੜਾ ਮੇਰੇ ਵੀਰ ਦਾ? ਮੇਰੀ ਗੱਲ ਸੁਣ, ਵਾਹਿਗੁਰੂ ਮੇਰਾ ਵੀਰ ਹੈ। ਅੱਛਾ ਅੱਛਾ, ਕਿੰਨਿਆ ਕਿੰਨਿਆ ਪੜਿਆ ਮੇਰਾ ਵੀਰ? ਕਿੰਨਿਆ ਪੜਿਆ ਵਾ?
ਇਹ ਸ਼ਮਸ਼ੇਰ ਨੂੰ ਪੁੱਛ ਲੈ ਜਾ ਕੇ ਜਿਹੜਾ ਪੱਗਾਂ ਬੰਨ੍ਹਦਾ ਵਾ।
ਅੱਛਾ ਅੱਛਾ, ਸ਼ਮਸ਼ੇਰ ਤਾਂ।
ਹਾਂ, ਤਰਨ ਤਾਰਨ ਪੱਗਾਂ ਬੰਨ੍ਹਣ ਵਾਲੇ ਦਾ ਵੀਰ ਨਿੱਕਾ
ਅੱਛਾ, ਤੈਨੂੰ ਜਾਣਦਾ ਉਹ?
ਮੇਰਾ ਵੱਡਾ ਵੀਰ ਆ, ਵਰਨਾ ਗੱਡੀ।
ਵਰਨਾ ਗੱਡੀ ਆ। ਸ਼ਮਸ਼ੇਰ ਤਰਨ ਤਾਰਨ ਜਿਹੜਾ ਪੱਗਾਂ ਬੰਨ੍ਹਦਾ।
ਹਾਂ, ਤਰਨ ਤਾਰਨ ਤਰਨ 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 ਤਾਰਨ ਸ਼ਹਿਰ, ਹਾਂ ਬਸ ਫਿਰ ਉਹਦਾ ਫੋਨ ਆਇਆ ਸੀ।
ਅੱਛਾ, ਇਹ ਸਿੰਘ ਜੀ ਵੀਰ ਦਾ ਨਾਂ ਦੱਸਦਾ ਪਿਆ ਵਾ, ਕਿਹੜਾ ਦੱਸਿਆ ਸੀ?
ਉਹ ਕੋਈ ਖੜਨਾ ਹੀ ਵਰਨਾ ਤੇ ਖੜਨਾ ਹੀ ਉਹਨੇ। ਸ਼ਮਸ਼ੇਰ ਟਰਬਨ ਸੈਂਟਰ ਵੀਰ ਵੱਡਾ ਤਰਨ ਤਾਰਨ ਸਾਹਿਬ ਪੱਗਾਂ ਬੰਨ੍ਹਣ ਵਾਲਾ ਇੱਕੋ ਹੀ ਆ ਵੀਰ ਵੱਡਾ ਪੱਗ ਬੰਨ੍ਹਣ ਵਾਲਾ।
ਸ਼ਮਸ਼ੇਰ ਟਰਬਨ ਸੈਂਟਰ ਤਰਨ ਤਾਰਨ ਤੋਂ। ਇੱਕ ਮਿੰਟ, ਮੈਂ ਗੂਗਲ ਤੇ ਸਰਚ ਮਾਰਾਂ।
ਪੁੱਛੋ ਵੀਰ ਵੱਡਾ ਅੱਜ ਬੱਤੀ ਆਈ ਆ
ਛਕ ਲਾ ਪ੍ਰਸ਼ਾਦਾ, ਛਕ ਲਾ।
ਛਕ ਲਾ, ਛਕ ਲਾ।
ਘਰੋਂ, ਪੁੱਛ ਲਾ ਉਹਦੀ ਪੱਗ ਕਿਹਨੇ ਲਾਈ ਸ਼ਮਸ਼ੇਰ ਦੀ।
ਹਾਂ, ਆਪਾਂ ਹੁਣੇ ਲੱਭ ਲੈਨੇ ਸ਼ਮਸ਼ੇਰ ਟਰਬਨ ਸੈਂਟਰ ਦਾ
ਉਹਨੂੰ ਕਿਹਾ ਖਹਿਰਾ ਰੁੱਸ ਕੇ ਗਿਆ, ਜਿੱਦਾਂ ਤੈਨੂੰ ਮਨਾਉਂਦਾ ਉਹਨੇ ਵੀ ਜਿੱਦਾਂ ਖਹਿਰੇ ਨੂੰ ਮਾਰਿਆ ਪੱਗਾਂ ਬੰਨ੍ਹਣ ਤੇ ਕਮਾਲ ਤੇ ਚਾਰ ਹੀ ਆਇਆ।
ਨਾਂ ਕੀ ਵੀਰ? ਵੀ ਨਾਮ ਨਹੀਂ ਇਹਨੇ ਦੱਸਿਆ ਨਾ।
ਸ਼ਮਸ਼ੇਰ ਦੱਸ ਦੇ ਦਿੱਤਾ, ਸ਼ਮਸ਼ੇਰ ਟਰਬਨ ਸੈਂਟਰ ਤਰਨ ਤਾਰਨ ਸਾਹਿਬ,
ਆਓ ਲੈ,
ਹੂੰ
ਕਮੇਟੀ ਘਰ ਅਫਸਰ ਬੀ ਐਲ ਓ, ਵੋਟਾਂ ਬਣਾਉਣਾ ਤੇ ਵੋਟਾਂ ਕੱਟਣ ਵਾਲੇ ਦਾ, ਬਿਆਸ ਵਾਲੇ ਬਾਬਿਆਂ ਦਾ ਪੁੱਤ ਰਾਧਾ ਸਵਾਮੀ ਨਿਰੰਕਾਰ ਬਾਬਾ ਬਿਆਸ, ਬਿਆਸ ਵਾਲੇ ਬਾਬੇ ਦਾ ਪੁੱਤ ਹਰੀਕੇ
ਹੂੰ
ਆ ਲੈ ਚਾਰ, ਛਕ ਲਾ ਪ੍ਰਸ਼ਾਦਾ, ਛਕ ਲਾ।
ਦਰਿਆ 'ਚ ਸੁੱਟਿਆ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦਾ ਨਿੱਕਾ ਵੀਰ, ਰੁੱਸ ਕੇ ਗਿਆ, ਅੰਮ੍ਰਿਤਪਾਲ ਸਿੰਘ ਨੂੰ ਮਾਰਿਆ, ਮੁੱਖ ਮੰਤਰੀ ਨੂੰ ਵੋਟਾਂ ਨਹੀਂ ਪਾਈਆਂ, ਉਹ ਰੁੱਸ ਕੇ ਗਿਆ ਉਹਦੇ ਘਰਦਿਆਂ।
ਤੇ ਉਹ ਮੁੜ ਕੇ ਫਿਰ ਇਹਨੂੰ ਵੀਰ ਨੂੰ ਅਸੀਂ ਆਹ ਕਰਕੇ ਫੇਰ ਹੀ ਕਰਦੇ ਸੀ, ਸਪਰੇਅ ਕਰਨੀ ਸੀ ਤੇ
ਵੋਟਾਂ ਕਿਹਨੂੰ ਪਾਉਣੀਆਂ? ਹੱਥ ਦੇ ਪੰਜ ਉਂਗਲਾਂ, ਪੰਜਾਂ ਦੀ ਕੋਲਡ ਡਰਿੰਕ ਹਰਿਮੰਦਰ ਸਾਹਿਬ ਮਿਲਣੀ, ਬਾਬਾ ਟੱਲ ਦੇ ਮਿਲਣੀ।
ਸ਼ਮਸ਼ੇਰ ਟਰਬਨ ਤਰਨ ਤਾਰਨ ਆ ਗਿਆ ਵੀਰ ਜੀ। ਸ਼ਮਸ਼ੇਰ ਟਰਬਨ ਸੈਂਟਰ ਤਰਨ ਤਾਰਨ ਆ ਗਿਆ ਜੀ।
ਪੰਜਾਂ ਦੀ ਕੋਲਡ ਡਰਿੰਕ ਹਰਿਮੰਦਰ ਸਾਹਿਬ ਮਿਲੇ, ਪੰਜ ਨੰਬਰ ਵੋਟ ਨੂੰ ਵੋਟਾਂ ਨਹੀਂ ਪਾਉਣੀਆਂ, ਪੰਜ ਪੱਤੀਆਂ ਨੇ ਲਿਆ ਮੈਂ ਇੰਸਟਾਗ੍ਰਾਮ ਚੱਲਦੀ ਆ, ਲਿਆ ਚਲਾਵਾਂ ਇੰਸਟਾਗ੍ਰਾਮ।
ਹੁਣ ਵਾਹਿਗੁਰੂ ਮਿਹਰ ਕਰੇ, ਇਹਦਾ ਨੰਬਰ ਨਿਕਲ ਆਵੇ ਨਾ ਵੀਰ ਦਾ। ਹਾਂ, ਇੰਸਟਾਗ੍ਰਾਮ ਤੇ ਆ ਫੜ ਮੇਰਾ ਵੀ।
ਹੂੰ ਇੰਸਟਾਗ੍ਰਾਮ ਵਾਲਾ
ਇੱਕ ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਇੱਥੇ ਰੱਖ ਦੋ, ਸਾਈਡ ਤੇ ਰੱਖੋ, ਕਿਤੇ ਡੋਲ ਨਾ ਦਵੇ। ਖੜ ਜਾ ਪੈ- ਖੜ ਜਾ, ਖੜ ਜਾ, ਖੜ ਜਾ, ਖੜ ਇੱਕ ਮਿੰਟ ਮੇਰਾ ਪੁੱਤ, ਆ ਖੋਲ ਕੇ ਦੇ।
ਪਾਗਲ ਕਹਿੰਦੇ ਕਿਨੂੰ ਬੜਾ ਪਾਗਲ ਕਹਿੰਦੇ ਉਹਨੂੰ ਕਹਿੰਦੇ ਨੇ। ਮੈਂ ਹੱਥ ਬੜਾ ਜੀ
ਇੰਸਟਾਗ੍ਰਾਮ ਆਂਦਾ ਚਲਾਉਣਾ ਮੈਂ।
ਮੇਰੇ ਘਰ ਦੇ ਚਲਾਉਂਦੇ ਹੋਣੇ ਆਪੇ ਆਏ ਨੇ।
ਆਹੋ, ਇੰਸਟਾਗ੍ਰਾਮ ਖੋਲ ਕੇ ਦੇ। ਅੱਛਾ, ਆਪਦੀ ਆਈਡੀ ਪਰ ਨਹੀਂ ਦਾ ਨਾ, ਨਾ, ਹਾਂ, ਨਹੀਂ ਦੱਸੀ ਦੀ, ਨਹੀਂ ਦੱਸੀ ਦੀ।
ਮੈਂ ਦੱਸੀ ਦੀ ਨਾ, ਨਹੀਂ ਨਾ ਦੱਸੀ ਦੀ, ਆਪਣੇ ਪਿਓ ਨੂੰ ਨਹੀਂ ਦੱਸੀ ਦੀ, ਨਹੀਂ ਨਾ ਦੱਸੀ ਦੀ।
ਹੂੰ।
ਮੈਨੂੰ ਕਿਉਂ ਪਤਾ ਲੱਗਾ ਨਹੀਂ ਦੱਸੀ?
ਸਿਆਣਾ ਵਾ ਵੀ ਆਈਡੀ ਪਾਸਵਰਡ ਕਹਿੰਦਾ ਕਿਸੇ ਨੂੰ ਦੱਸੀ ਦਾ ਨਹੀਂ ਹੁੰਦਾ।
ਪਹਿਲਾਂ ਨਹੀਂ ਆਪਣੇ ਸਗੇ ਪਿਓ ਨੂੰ ਨਹੀਂ ਦੱਸੀ।
ਹੂੰ ਹੂੰ
ਰਾਜਨੀਤੀ ਦਾ ਪਹਿਲਾ ਸਬਕ ਕੀ ਹੁੰਦਾ?
ਆ ਲੈ ਵੀਰ।
ਹੂੰ ਕਹਿੰਦਾ ਰਾਜਨੀਤੀ ਦਾ ਪਹਿਲਾ ਸਬਕ ਇਹ ਹੁੰਦਾ ਵੀ ਸਗੇ ਪਿਓ ਨੂੰ ਨਹੀਂ ਦੱਸੀਦਾ।
ਬਸ ਤਦੇ ਤੇ ਜਿੱਤੀ ਦਾ ਰਾਜਨੀਤੀ ਦਾ।
ਹੂੰ।
ਪਿਓ ਪਿਓ ਕਹਿੰਦਾ ਕੋਠੇ ਚੱਲ ਪੁੱਤ, ਮੈਂ ਬੋਲ ਪੁੱਤ ਕੋਠੇ ਛਾਲ ਮਾਰੇ, ਪੁੱਤ ਪਰ ਲੱਤ ਟੁੱਟ ਜਾਂਦੀ, ਪਰਲਾ ਬੰਦ ਰਹਿੰਦਾ ਵੇ ਮੰਜੇ ਤੇ
ਸਮਝ ਲੱਗੀ? ਕਹਿੰਦਾ ਰਾਜਨੀਤੀ ਇਹ ਸ਼ੈ ਵਾ ਕਿ ਪਿਓ ਕਹਿੰਦਾ ਪੁੱਤ ਕੋਠੇ ਛਾਲ ਮਾਰ ਦੇ, ਤੈਨੂੰ ਮੈਂ ਬੁੱਚ ਲੂੰਗਾ, ਤੇ ਕਹਿੰਦਾ ਪਿਓ ਵੀ ਨਹੀਂ ਬੁੱਚਦਾ।
ਲੱਗੀ ਤਾਂ ਉਹਨੇ ਕੀ ਕਰਦਾ ਬਾਹਰ ਸਗੇ ਪਿਓ ਨੂੰ ਨਹੀਂ ਦੱਸਦਾ, ਉਹ ਪਾ ਜਾਣਾ ਬਸ ਲੱਤ ਟੁੱਟ ਜਾਂਦੀ ਮੰਜੇ ਤੋਂ ਬਸ
ਇਹ ਰਾਜਨੀਤੀ ਆ ਵੀ ਪਿਓ ਵੀ ਕਵੇ ਨਾ ਵੀ ਤੂੰ ਕੋਠੇ ਛਾਲ ਮਾਰ ਦੇ, ਤੈਨੂੰ ਬੁੱਚ ਲੂੰ, ਤੇ ਪਿਓ ਤੇ ਵਿਸ਼ਵਾਸ ਵੀ ਨਾ ਕਰੋ।
ਬਸ
ਇਹ ਰਾਜਨੀਤੀ ਕਹਿੰਦੀ ਆ। ਹਾਂ
ਇਹਨੂੰ ਪਤਾ ਲੱਗ ਗਿਆ ਪਹਿਲਾਂ ਪਹਿਲਾਂ
ਅੱਗੇ ਵੀ ਆਂਦਾ ਆਈਡੀ ਨਹੀਂ ਦੱਸੀ ਦੀ ਕਿਸੇ ਨੂੰ
ਹਾਂ
ਬਸ।
ਇੰਸਟਾਗ੍ਰਾਮ ਦੀ।
ਹੂੰ ਮਾਤਾ ਇਹਦੀ ਲੋੜ ਹੀ ਹੁੰਦੀ ਆ, ਜੇਕਰ ਆਪਣਾ ਐਡਰੈਸ ਦੱਸਦਾ ਨਾ, ਮੈਂ ਕਿਹਾ ਇਹਨੂੰ ਦੱਸ ਹੀ ਲੈਣ ਦੀ, ਇਹ ਲੋੜ ਹੀ ਹੁੰਦੀ ਕਿ ਤਾਂ ਬਾਅਦ ਚ ਇਹਨੇ ਹਾਂ ਦੱਸ ਹੀ ਦਵੇ।
ਪਿੰਦਰਪਾਲ ਕਿਤੇ ਇਹ ਤੁਹਾਨੂੰ ਗਾਣੇ ਸੁਣ ਕੇ ਲੱਗਦਾ ਹੋਣਾ।
ਜੇ ਲੋੜ ਇਹਦੀ ਹੋ ਗਈ ਨਾ ਵੀ ਨਹੀਂ ਦੱਸਣੀ ਤੇ ਨਹੀਂ ਦੱਸਣੀ, ਫਿਰ ਇਹਨੇ ਭਾਵੇਂ ਜੋ ਮਰਜ਼ੀ ਕਰੀ। ਨਹੀਂ, ਐਸ ਇਸ ਆਈਡੀ ਦੱਸ ਆਦੀ, ਇਸ ਆਈਡੀ ਦੱਸ ਕਿਹੜੀ ਆ, ਕਿਹੜੀ?
ਨਹੀਂ ਆਵੇ ਮੇਰੀ ਆ ਗਈ ਆ, ਆਵੇ ਨਹੀਂ ਨਾ ਦੱਸਦਾ ਬਾਤ ਫੋਨ
ਵਿਖਾ ਤੇ ਦੇ ਓਏ, ਵਿਖਾ ਪਾਪਾ, ਵਿਖਾ ਤੇ ਦੇ।
ਤੁਹਾਨੂੰ ਨਾ ਉਹ ਗਾਣੇ ਵੇਖਿਆ ਵਾ ਇਹਨੇ ਸਾਹਮਣੇ ਆਣ ਕੇ ਵੇਖਿਆ, ਟੀਵੀ ਚੱਲ ਪਿਆ, ਟੀਵੀ ਚੱਲ ਪਿਆ ਨਾ ਵੇਖਿਆ, ਏਦਾਂ ਵਿਖਾਈ ਦੀ ਨਾ ਕਿਸੇ ਨੂੰ, ਵੇਖੋ
ਹੱਦ ਹੋ ਗਈ ਲੈ। ਹੂੰ ਓਏ ਇਹੋ ਹੀ ਆ। ਵਾਹਿਗੁਰੂ, ਵੇਖੋ ਕਿੱਡਾ ਸੋਹਣਾ ਬੰਦਾ ਏ। ਦਿਖਾਈ ਓਏ।
ਵਿਖਾਈ ਦੀ ਨੀ ਨਾ, ਵੇਖਿਆ ਟੀਵੀ ਚੱਲ ਪਿਆ ਪਿੱਛੇ ਉਹਦਾ ਕੈਮਰਾ ਚੱਲ
ਆਵੇ ਪੱਗਾਂ
ਹਾਂ
ਗਿਆ,
ਪੱਗ ਪੁੱਗ
ਹੂੰ
ਵੇਖਿਆ ਵਾ
ਬੰਨੀ ਉਧਰ ਕਿੱਡਾ ਮੈਂ
ਮੈਨੂੰ ਆਈਡੀ ਕੱਢਣ ਦੋ ਇਦਾਂ।
ਵਿਖਾਈ ਦੀ ਨੀ ਨਾ ਪਹਿਲਾਂ
ਆਈਡੀ ਕਾਰਡ, ਆਈਡੀ ਕਾਰਡ
ਵਿਖਾਓ ਥੱਲੇ ਹੋਰ ਵਿਖਾਓ।
ਆ ਬਾਪੂ ਬਾਪੂ ਦੀ ਫੋਟੋ ਕਿੱਡਾ
ਜਿਹਨੂੰ ਗੋਨੀ ਕੈਮਰੇ ਵਾਲੇ ਵਿਖਾਤੀ ਆ,
ਆ ਜੀ, ਆਪਦੀ ਆਈਡੀ ਨਿਕਲ ਆਈ ਆ,
ਸੋਹਣਾ ਫਿਰ
ਗੌਰ ਗਾਮ ਕੱਢੋ।
ਵਿਖਾਤੀ ਨੇ।
ਆਵੇ ਉਹਦੀ ਫੋਟੋ ਵੇ, ਪੱਗ ਪੁੱਗ ਬੰਨੀ।
ਇਹਦਾ ਕਿੱਡਾ ਸੋਹਣਾ ਸੁਨੱਖਾ।
ਦੱਸੀ ਦੀ ਨਾ
ਪੱਗ ਕਿੱਥੋਂ ਸਿੱਖੀ ਸੀ?
ਮਿਲੋ ਫੋਨ ਹੀ ਨਾ ਲਈਦਾ, ਚੋਰੀ ਦਾ ਫੋਨ
ਆ ਮੈਨੂੰ ਫੋਨ ਦੇ, ਮੈਂ ਫੋਨ ਲਾਣਾ ਇੱਕ ਘਰੇ।
ਫੋਲੋਵਰਾਂ ਚੋਂ ਕੱਢਣਾ, ਕੱਢ ਲਈ ਮੈਂ ਆਈਡੀ, ਆਈਡੀ ਰਹਿਣ ਦੇ,
ਆਇਆ ਬਸ
ਹਾਂ,
ਵੇਖ ਲਈ।
ਹੋਰ ਮੋਟਰਸਾਈਕਲ ਬੁਲਟ ਰੱਖਿਆ ਈ।
ਗੱਡੀ ਕ- ਕੱਢੀ ਵੀਰ।
ਵਿਖਾ ਉਧਰ ਜਾਓ, ਉਧਰ ਛੱਡੋ।
ਆ ਵੇਖ ਲਾ, ਇਹੋ ਹੀ ਆ ਨਾ ਵੀਰ। ਆ ਵੇਖਣਾ, ਇਹੋ ਹੀ ਵੀਰ ਹੈ ਨਾ, ਕਿੱਡਾ ਸੋਹਣਾ ਸੁਨੱਖਾ ਤੇ ਵੇਖੇ ਪਹਿਲਾਂ ਇਹੋ ਹੀ ਹੈ ਨਾ ਵੀਰ।
ਚੱਲ ਹਾਂ ਇਹੋ ਹੀ
ਇਹੋ ਹੀ ਆ, ਇਹੋ ਹੀ ਆ,
ਇਹੋ ਹੀ ਆ।
ਮੈਂ ਮੈਂ ਹੀ ਆਵਾਂ ਕਹਿੰਦਾ ਪੁੱਤ ਕਿਹੜਾ ਕਹਿੰਦੇ ਆ, ਉਹ ਮਾਂ ਨੂੰ ਪਤਾ ਲੱਗਾ, ਮਾਂ ਨੂੰ ਮਾਰੀ ਨੇ ਜਿਹਨੇ ਕਰਦਾ
ਇਹ ਸਾਹਿਬ ਸਾਹਿਬ ਹੁਣ ਜਿਹਦਾ ਨੰਬਰ ਨਿਕਲ ਆਵੇ ਨਾ ਕੁਛ।
ਵੇਖੋ ਫਰੈਂਡ ਜੇ ਲੱਗ ਬੰਨੇ ਜਿਹੜੇ ਫਰੈਂਡ ਜਿਹੜੇ ਨਿਕਲਣ ਨਾ।
ਹਰੀ ਕੇ ਦਰਿਆ ਤਿੰਨ ਸੌ ਪੈਂਹਠ ਸਰੂਪ ਤੋਂ ਹੀ ਤਿੰਨ ਸੌ ਪੈਂਹਠ ਬੰਦੇ ਗੁਰੂ ਗ੍ਰੰਥ ਸਾਹਿਬ
ਜਿਹੜੇ ਐਡ ਵੀਰੇ ਦੇ ਨਾ ਉਹਨਾਂ
ਆ
ਪੱਤਰ ਪਾੜ ਕੇ ਸੁੱਟੇ
ਤੋਂ
ਉਹ ਵੇਖੋ ਆ ਨਾਲ
ਹਰੀ ਕੇ ਦਰਿਆ ਦੇ।
ਆ ਵਾ,
ਜਿਹੜੇ ਐਡ ਊਡ ਆ
ਉਹੋ ਹੀ ਆ, ਉਹੋ ਹੀ ਆ,
ਆ ਵਾ,
ਆ ਜੀ,
ਆਹੀ ਆ। ਵਿਖਾਓ।
ਠੀਕ ਨਾ,
ਕਹਿੰਦੇ ਪਛਾਣ ਕੀਤਾ ਮੇਰੀ ਮਾਂ
ਜਿਹੜੇ ਐਡ ਊਡ ਆ
ਇਹੋ ਹੀ ਆ।
ਨੇ ਕੀਤਾ
ਨਾ ਉਹ ਉਹਨਾਂ ਨੂੰ ਵੇਖ ਲਓ ਕੱਢ ਕੇ।
ਖੜ ਜਾ, ਖੜ ਜਾ, ਇਹਦਾ ਨੰਬਰ ਵੇਖੀਏ। ਫੇਸਬੁੱਕ ਪ੍ਰੋਫਾਈਲ ਸਾਹਿਬ ਸਾਹਿਬ।
ਅੱਜ ਜ਼ਹਿਰ ਪਾ ਕੇ ਲਿਆਂਦਾ ਵਾ।
ਉਹ ਨਹੀਂ ਪਾਇਆ
ਉਹ
ਨਹੀਂ ਨਹੀਂ,
ਪਾਉਣਾ ਹੀ।
ਵੀਰ ਜ਼ਹਿਰ ਨਹੀਂ ਪਾਇਆ।
ਛਕਲਾ ਛਕਲਾ ਪ੍ਰਸ਼ਾਦਾ।
ਚਾਹ ਫੜ ਲਓ ਵੀਰ ਜੀ, ਚਾਹ ਪੀ ਲਓ, ਨਹੀਂ ਤੇ ਕੋਈ ਗੱਲ ਨਹੀਂ।
ਹੂੰ
ਆਵੇ ਫੋਟੋਆਂ ਕਿੰਨੀਆਂ ਵਧੀਆ ਜਿਹੜੇ ਲਾਈਕ ਲੂਕ ਮਾਰਦੇ ਨੇ ਨਾ ਉਹ ਵੇਖ ਲਓ।
ਹੂੰ
ਵਿਖਾਇਓ।
ਤੂੰ ਨੀ ਪੀਣਾ?
ਸਾਹਿਬ ਸਾਹਿਬ ਆ ਆਈਡੀ ਦੀ ਲੱਭ ਜੂ ਇਹਦਾ ਪ੍ਰੋਫਾਈਲ ਵੀ।
ਇਹ ਮੈਂ ਤਰਨ ਤਾਰਨ ਦੇ ਵਿੱਚ ਹੀ ਨਿਕਲਣਾ ਵਾ।
ਆਵੇ ਆ ਜੋ
ਹੂੰ, ਆਹੋ ਇਹੋ ਹੀ ਆ,
ਨਹੀਂ ਪੁੱਤ, ਆਏ ਗੱਡੀਆਂ
ਲਿੰਗ ਨਿਧਾਰਪੁਰ ਉਹਨੇ ਟੱਟਾ ਕਰਦੇ ਤੇ ਤੇ ਡੱਕੋ ਸਾਰੇ
ਇਹੋ ਹੀ ਆ।
ਇਹੋ ਹੀ ਇਹੋ ਹੀ ਇਹੋ ਹੀ।
ਬੜੇ ਵੇ ਹੱਥ ਕੜੀ ਲਾ ਕੇ ਜੇਲ੍ਹਾਂ ਡੱਕੋ। ਪੰਜਾਬ ਪੁਲਿਸ ਦੇ ਪੁੱਤ ਨੂੰ ਗੁਰ ਗਿਆ।
ਆਵੇ ਕਮੈਂਟ ਕਮੈਂਟ ਵੀ ਆਇਆ ਗੁਰਪ੍ਰੀਤ
ਪੰਜਾਬ ਪੁਲਿਸ ਨੇ ਪੰਜਾਹ ਕਰੋੜ ਦੀ ਸਮੈਕ ਫੜ ਗਈ। ਕਿੰਨੇ ਯੂਨਿਟ ਮਾਫ?
ਜਿਹੜੇ ਫੋਲੋਵਰਾਂ ਚੋਂ ਕੱਢਦੇ ਆ।
ਛੇ ਸੌ ਕਰੋੜ ਦੀ ਸਮੈਕ ਫੜੀ, ਛੇ ਸੌ ਯੂਨਿਟ ਕਿੰਨੇ ਵਾਲੇ ਆ?
ਹਨਾ।
ਆਹੋ, ਫੋਲੋਵਰਾਂ ਚ ਵੇਖ ਲਈਏ ਵੀਰ,
ਹੱਥ ਕੜੀ ਲਾ ਕੇ ਜੇਲ੍ਹ ਚ ਡੱਕੋ ਸਾਰਿਆਂ ਨੂੰ। ਲਿੰਗ ਨਿਧਾਰਪੁਰ ਨੇ ਟੱਟਾ ਕਰਦੇ ਕਰਦੇ ਫੜੇ ਵੀ ਹੱਥ ਕੜੀ ਲਾ ਕੇ।
ਕੋਈ ਘਰ ਦਾ ਮੈਂਬਰ ਲੱਭੂਗਾ ਹੀ।
ਹੂੰ
ਪੰਜਾਬ ਪੁਲਿਸ ਤੇ ਆਰਮੀ ਵਾਲਿਆਂ ਦਾ ਪੁੱਤ ਕਹਿੰਦੇ ਆ। ਜਿੰਨੇ ਖਲੋਤੇ ਆ ਸਾਰੇ ਪੰਜਾਬ ਪੁਲਿਸ ਕੋ ਪੰਜ- ਪੰਜ- ਕਿੰਨੇ ਯੂਨਿਟ? ਛੇ ਸੌ ਕਰੋੜ ਦੀ ਸਮੈਕ ਫੜੀ, ਛੇ ਸੌ ਯੂਨਿਟ ਬੱਤੀ ਵਾਲੀ ਧਾਰ ਗਿਆ ਬੱਤੀ ਕਰ ਜਿਹਨੇ ਛੇ ਸੌ ਯੂਨਿਟ ਮਾਰ ਲਿਆ।
ਆਵੇ ਚੰਗੇ ਚੰਗੇ ਘਰ ਚੋਂ ਆ, ਮੁੱਢ ਬੁਲਟ ਮੋਟਰਸਾਈਕਲ ਰੱਖਿਆ।
ਛੇ ਸੌ ਕਰੋੜ ਰੁਪਇਆ ਜੁਰਮਾਨਾ ਪੰਜਾਬ ਸਰਕਾਰ ਨੂੰ, ਧਾਰ ਗਿਆ ਬਿੱਲ।
ਆਵੇ ਆਵੇ ਆ ਬੁਲਟ ਆ ਬੁਲਟ।
ਨਹੀਂ, ਚੰਗੇ ਘਰ ਚੋਂ ਯਾਰ। ਆ ਬੁਲਟ ਰੱਖਿਆ ਵੇ।
ਛੇ ਸੌ ਕਰੋੜ ਰੁਪਇਆ ਜੁਰਮਾਨਾ। ਕਿੰਨੇ ਯੂਨਿਟ ਬਾਲੇ ਜਿਹਨੇ ਧਾਰ ਗਿਆ ਬਿੱਲ ਮਾਫ ਮਾਫ ਕੋਈ ਨਹੀਂ ਤੁਹਾਨੂੰ।
ਇਹਦੀ ਨਾ ਆਈਡੀ ਤੋਂ
ਪ੍ਰਸ਼ਾਦਾ ਭਾਬੀ ਲਿਆ ਦੇਣਾ।
ਕਿੰਨੇ ਆਰਡਰ ਦਿੱਤਾ?
ਫੋਲੋਇੰਗ ਇੱਕ ਸੌ ਇਕਾਹਠ ਜਣੇ ਨੂੰ ਫੋਲੋ ਕਰਦਾ ਏ।
ਬਹਿ ਚਾਹ ਵੀਰ
ਮੈਂ ਇਹ ਤੋਂ ਕੁਛ ਲੱਭ ਜੇ
ਉਹਨੇ ਕਿਹਾ ਮਾਰ ਦਿਓ ਇਹਨੂੰ।
ਬਹਿ ਬਹਿ ਕੇ ਲੱਭ ਲਓ ਉਧਰ।
ਉਹਨੇ ਜ਼ਹਿਰ ਵੀ ਪਾ ਕੇ ਲਿਆਂਦਾ, ਉਹਨੇ ਜ਼ਹਿਰ ਵੀ ਪਾ ਕੇ ਲਿਆ ਮੈਨੂੰ।
ਇਸਪ੍ਰੀਤ ਗਿੱਲ।
ਲਓ ਜ਼ਹਿਰ ਵੀ ਦਿਓ ਇਹਨੂੰ।
ਹੁਣ ਸਾਰਿਆਂ ਨੂੰ ਮੈਸੇਜ ਕਰਾਂ।
ਪੀੜਾ
ਛੇ ਸੌ ਕਰੋੜ ਰੁਪਇਆ ਜੁਰਮਾਨਾ ਤੁਹਾਨੂੰ ਸਾਰਿਆਂ ਨੂੰ। ਸਾਰੇ ਸਾਰਿਆਂ ਨੇ ਵੋਟਾਂ ਕਿਹਨੂੰ ਪਾਈਆਂ?
ਆ
ਹਰੀਕੇ ਦਰਿਆ ਨੂੰ ਵੋਟਾਂ ਪਾਓ ਸਾਰਿਆਂ ਨੇ।
ਸਾਹਿਬ
ਕਿੰਨੇ ਯੂਨਿਟ ਬਾਲੇ ਜੇ? ਯੂ ਐਸ ਦੇ ਪੁੱਤ ਕਹਿੰਦਾ ਯੂ ਐਸ ਦੇ ਪਰਮਾਣੂ ਵਾਲਾ ਸ਼ੁਰੂ ਕਰਤਾ।
ਮਿਊਟ, ਇਹਦਾ ਨੰਬਰ ਨਿਕਲ ਆਵੇ ਨਾ।
ਆ ਸਬਜ਼ੀ ਨਹੀਂ ਖਾਣੀ, ਤੇ ਜ਼ਹਿਰ ਪਾਇਆ।
ਹੂੰ
ਨਹੀਂ ਨਹੀਂ ਖਾਲਾ, ਕੁਛ ਨਹੀਂ ਆ।
ਕੁਛ ਨਹੀਂ ਹੁੰਦਾ ਮੇਰੇ ਵੀਰ।
ਰੋਟੀ ਜ਼ਹਿਰ ਨਾ ਖਾਣੀ, ਜ਼ਹਿਰ ਦੀ ਗੋਲੀ ਜ਼ਹਿਰ ਦੇ ਕੇ ਮਾਰਨਾ ਸਾਰਿਆਂ ਨੂੰ।
ਹੂੰ
ਜੇ ਜ਼ਹਿਰ ਦੇ ਕੇ ਬੰਬੀ ਤੇ ਮਿਲਾ ਕਿਹਨੂੰ ਕੀ ਪਤਾ ਲੱਗਾ ਵਾ? ਪਹਿਲਾਂ ਮੱਖੀ ਨਹੀਂ ਪਈ।
ਫੋਨ ਆਇਆ, ਤਿੰਨ ਚਾਰ ਮਿਸ ਕਾਲ ਆਈਆਂ।
ਦੂਜੇ ਦਿਨ ਆਪਾਂ ਨੂੰ ਕਰਕੇ ਮਿਲਿਆ ਵਾ ਕੱਪ 'ਚ।
ਮੈਂ ਹੋ ਸਕਦਾ। ਹੈਲੋ
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ। ਹਾਂਜੀ, ਅਸੀਂ ਉਹ ਉਹ ਲਾਭ ਸਿੰਘ ਦੇ ਘਰੋਂ ਬੋਲਣ ਡੇ ਹਾਂ ਜੀ।
ਲਾਭ ਸਿੰਘ ਦੇ ਘਰੋਂ? ਲਾਭ ਸਿੰਘ, ਓਕੇ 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 ਓਕੇ, ਠੀਕ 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 ਹੈ ਜੀ, ਠੀਕ ਹੈ ਜੀ।
ਮੱਲਾ ਮੇਰੇ ਘਰੋਂ ਫੋਨ ਆ ਗਿਆ, ਮੇਰੇ ਨਾਨਕੇ ਦੇ ਘਰੋਂ ਫੋਨ ਆ ਗਿਆ।
ਹਾਂਜੀ
ਚਗਾਵਾਂ ਲੱਭ ਕੇ ਵੀਰ ਸਿੰਘ
ਤੇ ਭੈਣੇ
ਹਾਂਜੀ ਹਾਂਜੀ।
ਲੁੱਪ ਗਿਆ ਮਤਲਬ ਦਾ ਮੁੰਡਾ ਚਗਾਵਾਂ ਲੁੱਪ ਕੇ ਵੇਲਾ ਲਾਓ ਜੀਤ ਸਿੰਘ ਵੇਲਾ ਵੇਲਾ।
ਕੋਈ ਗੱਲ, ਲਾਭ ਸਿੰਘ, ਅ, ਮੈਂ ਨਾ ਬਾਅਦ ਚ ਗੱਲ ਕਰਦਾ ਫ੍ਰੀ ਹੋ ਕੇ। ਮੈਂ ਨਾ ਥੋੜਾ ਕਿਤੇ ਸਾਈਡ ਤੇ, ਮੈਂ ਫ੍ਰੀ ਹੋ ਕੇ ਤੁਹਾਨੂੰ ਫੋਨ ਲਾਉਣਾ ਵਾ।
ਉਹ ਟਰੈਕਟਰ ਕਿਹਦੇ ਘਰੋਂ ਆਇਆ? ਪੁੱਛੋ ਕਿਹਦੇ ਘਰੋਂ ਆਇਆ ਟਰੈਕਟਰ? ਉਹ ਟਰੈਕਟਰ ਹੀ ਲਿਆਂਦਾ ਉਹਨੇ,
ਹਾਂਜੀ।
ਜਿਹੜਾ ਕੱਲ੍ਹ ਆਪਾਂ ਲੈ ਕੇ ਆਂਦਾ ਸੀ ਉਹਦੇ ਘਰੋਂ, ਜਿਹੜਾ ਕੱਲ੍ਹ ਪਟਿਆਲੇ ਨਹੀਂ ਲੈਂਦਾ।
ਨਾਲ ਹੀ ਆਵਾਜ਼ ਆ ਗਈ ਉਹਦੇ।
ਮੈਂ ਤੈਨੂੰ ਆਖਿਆ ਨਾ ਘਰ ਦੇ ਫੋਨ ਲਾਉਣਗੇ।
ਹਨਾ ਹਨਾ ਕਹਿਣਾ ਘਰ ਫੋਨ ਇੱਕ ਘਰ ਦਾ ਟਰੱਕ ਬਣਾਈ ਨਹੀਂ।
ਟਰਬਨ ਸੈਂਟਰ ਤਰਨ ਤਾਰਨ ਵਾਲਿਆਂ ਦਾ ਉਹ ਵੇਖੀਏ ਯਾਰ।
ਪਹਿਲਾਂ ਕਿਉਂ ਪਤਾ ਲੱਗਾ ਵੀ ਮੱਖੀਆਂ ਕੋਰੀ ਦੇ ਬਹਿ ਆ।
ਹਾਂ, ਉੱਥੇ ਜਾਂ ਜਿਹੜਾ ਕੋਈ ਤੁਹਾਡਾ ਖਾਸ ਬੰਦਾ, ਉਹਨੂੰ ਪੁੱਛੋ ਤਰਨ ਤਾਰਨ ਹੈਗਾ।
ਮੁੜ ਕੇ ਮੈਂ ਦੇਖਿਆ ਵੀ ਪਾਣੀ ਦਾ ਪੀ ਗਿਆ ਤਾਂ ਵੀ ਸਾਰੇ ਪੀਲੇ ਪੀਲੇ ਮਾਰੇ।
ਸ਼ਮਸ਼ੇਰ ਟਰਬਨ ਸੈਂਟਰ ਆ, ਇੱਕ ਮਿੰਟ ਆਵੇ, ਆਪਾਂ ਸਰਚ ਮਾਰ ਲੈਂਦੇ ਆ।
ਉਹਨੇ ਉੱਥੇ ਹਰੀਕੇ ਦਰਿਆ 'ਚ ਸੁਟਾਇਆ ਸੱਤ ਸੌ ਛਿਆਸੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜ ਕੇ ਕਿੱਥੇ ਸੁੱਟੇ? ਹਰੀਕੇ ਦਰਿਆ 'ਚ ਸੁੱਟੇ। ਕਿੰਨਾ ਕਰੇ ਆਏ ਐਸ ਜੀ ਪੀ ਸੀ ਮੈਂਬਰਾਂ ਜਿਹਨਾਂ ਵੋਟਾਂ ਪਾਉਂਦੇ ਉਹਨੂੰ ਪੰਜਾਂ ਤੱਕੜੇ ਝਾੜੂ ਵਾਲਿਆਂ ਵੋਟ ਸੁਟਾਏ ਆ। ਵੋਟਾਂ ਝਾੜੂ ਨੂੰ ਪਾਈ ਦੀਆਂ ਸਾਡੇ ਝਾੜੂ ਵਾਲੇ ਸਾਰੇ ਵਾਰਤੇ ਆ।
ਆਵੇ ਨੰਬਰ ਵੀ ਆ ਗਿਆ।
ਵੇਲੋ ਹੱਥ ਖੜੀ ਲਾ ਕੇ ਕਿਹੜੀ ਜਗ੍ਹਾ ਸਮੁੰਦਰ 'ਚ ਸੁਟਾਇਆ?
ਇਹ ਨੜਿਨਵੇਂ ਅੱਠ ਸੌ ਬਿਆਸੀ ਨੰਬਰ ਨੋਟ ਕਰਿਓ,
ਕਿਹੜੀ ਹਰੀਕੇ ਦਰਿਆ 'ਚ ਸੁੱਟਿਆ, ਮਗਰਮੱਛ ਨੂੰ ਪਾਇਆ।
ਆ ਕਰੀ ਨੰਬਰ।
ਇੱਕ ਨੜਿਨਵੇਂ
ਵੇਲੋ ਮਗਰਮੱਛ ਨੂੰ ਹਰੀਕੇ ਦਰਿਆ ਹਰੀਕੇ ਦਰਿਆ 'ਚ ਸੁੱਟਣਾ
ਅੱਠ ਸੌ ਬਿਆਸੀ ਚੁਤਾਲੀ ਇੱਕ
ਅੱਠ
ਤੈਨੂੰ ਸਾਰੇ ਖਾਧਾ ਵਰਗੇ
ਛਿਆਨਵੇਂ
ਸੌ ਬਿਆਸੀ ਚੁਤਾਲੀ
ਫਤਿਹ।
ਇੱਕ ਛਿਆਨਵੇਂ। ਵੇਖੀਏ ਭਲਾ ਉਹੀ ਹੈ ਨਾ, ਇੱਕ ਮਿੰਟ ਖੜ੍ਹ ਜਾਓ।
ਮਗਰਮੱਛ ਨੂੰ ਪਾਉਣਾ ਵੇਲੋ ਸਮੁੰਦਰ 'ਚ ਪਾਉਣਾ, ਯੂ ਐਸ ਏ ਸੁੱਟਣਾ ਕਿਤੇ ਹਵਾਈ ਜਹਾਜ਼ ਦੇ ਉੱਪਰ
ਨੜਿਨਵੇਂ ਅੱਠ ਸੌ ਬਿਆਸੀ।
ਚੁਤਾਲੀ ਇੱਕ ਛਿਆਨਵੇਂ,
ਥੱਲੇ ਸੁੱਟਣਾ, ਏਅਰਪੋਰਟ ਤੇ ਖੜਨਾ, ਏਅਰਪੋਰਟ ਤੇ ਖੜ ਕੇ।
ਹਾਂ ਇਹੋ ਹੀ ਆ।
I am come to Bali, very very nice to Vinay U K, Australia, U S A, Italy, France,
ਵੇਖ ਪੁੱਛਣ ਕੇ ਉਨਕੇ ਦਿਓ।
English ਵੀ ਬੋਲਦਾ ਈ।
Europe ਦੇਸ਼ਾਂ ਦਾ ਰਾਜਾ, ਸਾਰੇ ਦੇਸ਼ਾਂ ਦਾ ਰਾਜਾ, ਚੀਨ, ਚੀਨ ਦਾ ਚੀਨੀ ਹੋਣੀ ਚਾਹੀਦੀ ਹੈ।
ਇਹ ਪੜ੍ਹਿਆ ਪੂਰਾ ਵਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ ਟਾਈਮ ਟੀਵੀ ਸ਼ੁੱਕਰਵਾਰ ਵਧੀਆ ਚੜ੍ਹਦੀ ਕਲਾ ਟਾਈਮ ਟੀਵੀ ਪਾਓ ਲਾਈਵ, ਚੜ੍ਹਦੀ ਕਲਾ ਟਾਈਮ ਟੀਵੀ ਬਾਬੇ ਦੀ ਚੜ੍ਹਦੀ ਕਲਾ ਟਾਈਮ ਟੀਵੀ ਵੇਖਦਾ ਬੰਗਲਾ ਸਾਹਿਬ ਦਾ ਚੜ੍ਹਦੀ ਕਲਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ ਟਾਈਮ ਦੀ ਅਖਬਾਰ ਪੜ੍ਹੀ, ਚੜ੍ਹਦੀ ਕਲਾ ਚਾਹੀਦਾ ਸਾਰਾ ਦਿਨ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਚੜ੍ਹਦੀ ਕਲਾ ਟਾਈਮ ਦੀ ਬੰਗਲਾ ਸਾਹਿਬ ਦਿੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਲਾਈਵ ਚੈਨਲ ਸ਼ੁਰੂ ਹੋ ਗਿਆ ਹੈ। ਭਾਈ ਭਿੰਦਰਪਾਲ ਸਿੰਘ ਜੀ ਭਾਈ ਗੁਰਬਾਲ ਸਿੰਘ ਕਥਾ ਵਾਚਕ ਤੋਂ ਲਾਏ।
ਜਿਸ ਵਿਅਕਤੀ ਨੂੰ ਤੁਸੀਂ ਕਾਲ
ਵਾਹਿਗੁਰੂ ਜੀ ਕਾ ਖਾਲਸਾ। ਭਾਈ ਗੁਰਬਾਲ ਸਿੰਘ ਦੇ ਪੁੱਤ ਅਮਨਜੀਤ ਸਿੰਘ, ਬਾਬੇ ਭੂਰੀਆਂ ਦੇ ਪੁੱਤ ਦੇ ਬਾਬੇ ਬਾਬਾ ਬੁੱਢਾ ਸਾਹਿਬ ਜੀ ਦੀ ਸੰਗਰਾਂਦ ਅੱਜ।
ਬਾਬੇ ਨੇ ਸਾਰਿਆਂ ਨੂੰ ਜਾਣਦਾ ਤਰਨ ਤਾਰਨ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਲਾਗੇ ਉਹ ਲੋਕ ਤਰਨ ਤਾਰਨ ਦਾ ਹੀ ਆ।
ਹੂੰ,
ਸੰਗਰਾਂਦ ਹੀ ਅੱਜ ਸਕਰੀਨ ਨਹੀਂ
ਤਰਨ ਤਾਰਨ ਦੇ ਲਾਗੇ ਛੱਡੇ।
ਗੱਲ ਤੇ ਇਹ ਆ, ਕੰਧ ਉਹਲੇ ਪ੍ਰਦੇਸ਼ ਆ, ਪਤਾ ਨਾ ਲੱਗੇ ਜਿੱਦਾਂ ਮਰਜ਼ੀ ਤੁਰਿਆ ਫਿਰੇ।
ਲੱਗਦਾ। ਚੰਨ
ਹੂੰ,
ਕੋਈ ਇੰਨਾ ਹੀ ਸਿਰ ਖਪਾਈ ਥੋੜਾ ਕਰਦਾ ਜਿੱਦਾਂ ਵੀਰ ਤੇ ਆ।
ਪਰਦੇਸੀ ਹੋਈਏ, ਆਪਣਾ ਬੁਰਾ ਨਹੀਂ ਮੰਗੀਦਾ। ਜਿਹੜੇ ਮੁਲਕ ਦਾ ਖਾਈਏ, ਉਹਦਾ ਬੁਰਾ ਨਹੀਂ ਮੰਗੀਦਾ।
ਗੱਲ ਤੇ ਇਹ ਆ, ਫੋਲਣਾ ਹੀ ਆ, ਸਰਚ ਕਰਨਾ ਹੀ, ਲੱਭਣਾ ਨੇ।
ਚੰਨ ਪਰਦੇਸੀ ਹੋਈਏ, ਆਪਣਾ ਬੁਰਾ ਨਹੀਂ ਮੰਗੀਦਾ ਕਿਸੇ ਦਾ ਵੀ।
ਹੁਣ ਆਪਣੇ ਪਿੰਡ 'ਚ ਬਥੇਰੇ ਜਾਣੇ ਹੈਗੇ ਹੀ ਆ, ਅਗਲੇ ਆਂਦੇ ਕਹਿੰਦੇ ਤੁਰਿਆ ਜਾਂਦਾ ਤੁਸੀਂ ਕਹਿਣਾ।
ਜਿਹੜੇ ਮੁਲਕ ਦਾ ਖਾਈਏ, ਉਹਦਾ ਬੁਰਾ ਨਹੀਂ ਮੰਗੀਦਾ।
ਸਹੀ ਗੱਲ ਆ।
ਪਾਕਿਸਤਾਨ ਦੇ ਹੀ ਇੰਡੀਆ ਦੇ ਤੈਨੂੰ
ਜਿਸ ਵਿਅਕਤੀ ਨੂੰ ਤੁਸੀਂ
ਆ ਫੋਨ ਤੇ ਲਾ ਲਿਆ ਪਰ ਉਹਨਾਂ ਚੁੱਕ ਨਹੀਂ ਪਿਆ ਯਾਰ।
ਕਸ਼ਮੀਰ ਲਾਉਂਦੇ ਚੀਰ ਜਿਹੜੇ ਮੁਲਕ ਦਾ ਖਾਈਏ, ਉਹਦਾ ਬੁਰਾ ਨਹੀਂ ਮੰਗੀਦਾ।
ਸ਼ਮਸ਼ੇਰ ਟਰਬਨ ਸੈਂਟਰ ਹੈਗਾ, ਤਰਨ ਤਾਰਨ ਹੀ ਆ।
ਇੰਡੀਆ ਦਾ ਖਾਂਦੇ ਨੀ ਜਾ ਕੇ ਯੂ ਐਸ ਏ ਬਹਿ ਕੇ ਕੀ ਹੋਇਆ? ਇੰਡੀਆ 'ਚ ਪੈਸਾ ਜਾ ਕੇ ਯੂ ਐਸ ਏ ਬਹਿ ਕੇ ਕੀ ਹੋਇਆ? ਉਹਨਾਂ ਨੇ ਆਈਸ ਇੰਡੀਆ ਨਾ ਕਰੇ ਜ਼ਮੀਨ ਜਾਇਦਾਦ ਕਿਹਨੇ ਬੇੜੇ ਵਾਲੇ
ਬੰਦ ਉੱਤੇ ਤੇ ਬੰਦ ਲਿਖਿਆ ਵੀ ਬੰਦ ਕਰਤਾ ਸੈਂਟਰ ਇਹਨੇ ਆਪਣਾ
ਯੂ
ਅੱਛਾ ਜੀ,
ਵੀਰ ਨੇ।
ਐਸ ਏ ਬਹਿ ਕੇ ਕੀ ਹੋਇਆ?
ਤੇ ਫੋਨ ਚੁੱਕ ਕੇ ਦੱਸ
ਏਅਰਪੋਰਟ ਤੇ ਜਾਣਾ ਵਾ, ਹਵਾਈ ਜਹਾਜ਼ ਤੇ ਜਾਣਾ ਵਾ, ਜੰਡਿਆਲਾ ਗੁਰੂ ਹਵੇਲੀ ਹਵਾਈ ਜਹਾਜ਼ ਤੇ ਜਾਣਾ ਵਾ।
ਫੋਨ ਚੁੱਕ ਦੇ,
ਜੰਡਿਆਲਾ ਗੁਰੂ ਹਵਾਈ ਜਹਾਜ਼ ਹਵੇਲੀ, ਉਹ ਹਵਾਈ ਜਹਾਜ਼ ਕਿਹਦੇ ਨਾਂ ਦਾ ਵਾ? ਉਹ ਹਵਾਈ ਜਹਾਜ਼ ਤੇ ਉੱਥੇ ਰਹਿਣਾ ਨਾ, ਉਹ ਹਵਾਈ ਜਹਾਜ਼ ਦਾ ਕਿਹਨੇ ਮਾਰਿਆ ਸੀ?
ਚੁੱਕ ਲਵੇ ਯਾਰ।
ਜੰਡਿਆਲਾ ਗੁਰੂ ਹਵਾਈ ਜਹਾਜ਼ ਹਵੇਲੀ ਪੱਕੀ ਦੀ ਬਣਾਉ ਸਾਰੀ ਹਵਾਈ ਜਹਾਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀ ਦੂਰਦਰਸ਼ਨ ਪੰਜਾਬੀ ਚੈਨਲ ਜਲੰਧਰ ਸ਼ਕਤੀਮਾਨ ਜੀ ਦਾ।
ਜਿਸ ਵਿਅਕਤੀ ਨੂੰ ਤੁਸੀਂ
ਤੇਰਾ ਫੋਨ ਨੰਬਰ ਕੀ, ਮੋਬਾਈਲ ਨੰਬਰ ਚੇਤੇ ਈ?
ਇਹਨੇ ਇੱਕ ਦੱਸਿਆ ਵੀ ਬੰਦ ਹੋਣ ਡਿਆ।
ਤੈਨੂੰ ਕਿਵੇਂ ਪਤਾ ਲੱਗਾ ਪਹਿਲਾਂ? ਨਕੋਦਰ ਹੀ ਜਾਣਾ, ਕਿਹੜਾ ਅੰਦਰ ਨਕੋਦਰ ਨਹੀਂ ਜਾਣਾ? ਨਕੋਦਰ ਹੀ ਜਾਣਾ ਵਾ। ਕਿਹੜਾ ਅੰਦਰ ਨਕੋਦਰ ਨਹੀਂ ਜਾਣਾ? ਉੱਪਰੋਂ ਗਾਤਰੇ ਥੱਲੇ ਕਲੀਨ ਸਵੀਪ ਬੀਬੀ ਜਗੀਰ ਕੌਰ ਪ੍ਰਧਾਨ ਨੇ ਕਹੀ ਇਹ ਗੱਲ ਮੇਰੀ ਮਾਂ ਨੇ, ਉਹਦਾ ਮੁੰਡਾ ਜਾਲੀ ਹੋਇਆ।
ਆਵੇ ਵੀਰ ਹੋਣੀ ਆਏ, ਚੱਲ ਜਾ ਨਾ।
ਗਾਤਰੇ ਦੇ ਪੈਗ ਸ਼ੈਗ ਨਹੀਂ ਲਾਉਂਦੇ, ਸਮੈਕ ਵੀ ਨਹੀਂ ਚਿੱਟੇ ਮਿਲੇ ਗਾਤਰੇ ਸਭ ਫੜੇ ਗਏ, ਹੱਥ ਕੜੀਆਂ ਲਾ ਗਾਤਰੇ ਜੇਲ੍ਹ ਚ ਡੱਕੋ ਪੰਜਾਂ ਮਿੰਟਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਟਾਈਮ ਟੀਵੀ ਅਖਬਾਰ, ਅਜੀਤ ਅਖਬਾਰ 'ਚ ਖਬਰ ਲਾਓ, ਅਜੀਤ ਅਖਬਾਰ ਦੇ ਪੱਤਰਕਾਰ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਵਿਅਕਤੀ ਨੂੰ।
ਪੰਜਾਬੀ ਪੰਜਾਬੀ ਅਖਬਾਰ ਉਹਨੇ ਪੰਜਾਬੀ ਟੈਲੀਵਿਜ਼ਨ ਚੈਨਲ ਇੰਗਲਿਸ਼ ਟੀਵੀ ਯੂਕੇ ਆਸਟ੍ਰੇਲੀਆ
ਯਾਰ ਚੁੱਕ ਲਾ ਭਰਾ ਮੇਰਿਆ।
ਹੋਰ ਕੋਈ
ਵਾਲੇ ਲਿੰਗਰ ਦਾ ਜਨਰੇਟਰ ਭਾਬੀ ਗੁਰਪ੍ਰੀਤ ਕੌਰ
ਆਵੇ ਸ਼ਮਸ਼ੇਰ ਸਿੰਘ ਦਾ ਨੰਬਰ ਮਿਲ ਲਿਆ।
ਕਈਆਂ ਨੂੰ ਨੰਬਰ ਫੋਨ ਚੁੱਕਦੇ ਨਹੀਂ,
ਨੇ ਭਗਵੰਤ ਮਾਨ ਦੇ ਪੁੱਤ ਦੀ ਹਾਲਤ ਮੁੱਖ ਮੰਤਰੀ
ਹਾਂ,
ਉਹਨੂੰ ਕਿਹੜਾ ਸੇਵ ਉਹ ਚੁੱਕ ਲਓ।
ਵੇਖੋ ਕੀ ਕੀਤੀ ਰਣਜੀਤ ਸਿੰਘ ਭਗਵੰਤ ਮਾਨ ਨੇ ਤੇ ਦਮਾਲਾ ਹੀ ਆਇਆ ਇੱਕ ਸਿੱਧੀ ਘਰ ਦੇ ਕੋਲ ਡਾਕਟਰ ਸਿਟੀ ਹਸਪਤਾਲ ਬੰਦ
ਬਸ ਸਹੀ ਗੱਲ ਹੈ। ਮੈਂ ਖੁਦ ਨਹੀਂ ਅਨਨੋਨ ਨੰਬਰ ਤੋਂ ਕਿਸੇ ਚੁੱਕਦਾ। ਇਹਦਾ ਨੰਬਰ ਨਾ ਸੇਵ ਕਰੋ, ਨੰਬਰ ਵੀਰ ਦਾ ਸੇਵ ਕਰਕੇ ਤੇ ਇਹਨੂੰ ਇੱਕ ਫੋਟੋ ਭੇਜੋ,
WhatsApp ਤੇ।
ਸਿਟੀ
ਇਹਨੂੰ ਕਿ ਵੀਰੇ ਆਹ ਤੁਹਾਡਾ ਕੋਈ ਬੰਦਾ ਗਵਾਚਾ ਹੋਵੇ, ਠੀਕ ਹੈ ਜੀ।
ਕਲਿੰਗ ਨਿਭਾ ਪੰਜ ਲੱਖ ਦਾ ਕੰਮ
ਤੇ ਮਾੜਾ ਜਿਹਾ- ਚੱਲ ਖੜ ਜਾ।
ਇਹਨੇ ਭੱਜਣਾ ਨਹੀਂ, ਭੱਜਣਾ ਇਹਨੇ।
ਓਏ ਭੱਜ ਗਏ ਸੁਣੇ। ਫੜ ਲੈ, ਫੜ ਲੈ। ਆ ਜਾ ਮੇਰਾ ਵੀ, ਚੱਲੀਏ ਆਪਾਂ, ਆ ਜਾ ਘਰੇ ਚੱਲੀਏ ਆਪਾਂ।
ਸਾਹਿਬ ਤੇ ਚੱਲ ਜਾ।
ਉਹਨੂੰ ਫੋਨ ਲੱਗਣ ਲੱਗ ਪਿਆ।
ਨਹੀਂ, ਹੋਰ ਨੰਬਰ ਦੱਸ, ਹੋਰ ਕੋਈ ਘਰ ਦਾ।
ਨੰਬਰ ਨਹੀਂ ਮੈਂ ਦੱਸਿਆ ਆਪਣੇ ਸਹੁਰੇ ਤੋਂ ਉਹਨੇ ਦਾਜ ਨਿਕਲਿਆ ਬੜਾ ਗਿਆ ਵਾ।
ਹਾਏ, ਨੰਬਰ ਤਾਂ ਮੈਂ ਬਹੁਤ ਲਾਉਂਦਾ, ਚੁੱਕਿਆ ਨਹੀਂ ਡਿਆ।
ਵਾਹਿਗੁਰੂ ਵਾਹਿਗੁਰੂ ਕਰੀ ਜਾ ਬਸ।
ਚੱਲ ਕੋਈ ਗੱਲ ਨਹੀਂ,
ਹੱਥ ਖੜੀਆਂ ਲਾ ਕੇ ਹੱਥ ਖੜੀਆਂ ਲਾ ਗਿਆ। ਇਹਨੇ ਕਿਹਾ ਮਾਰ ਦੋ ਇਹਨੂੰ।
ਨਹੀਂ ਨਹੀਂ, ਮਾਰਨਾ ਥੋੜੀ, ਗੁਰਦੁਆਰੇ ਚੱਲ ਜਾ ਉੱਥੇ, ਲਾਲਾ ਸਾਹਿਬ ਜਾਣਾ ਨਾ।
ਹੂੰ ਮੈਂ ਗੱਡੀ ਥੱਲੇ ਆਉਣਾ ਮੈਂ।
ਨਹੀਂ ਨਹੀਂ, ਗੱਡੀ
ਪਾਗਲ ਨੂੰ ਕਹਿੰਦੇ ਪਾਗਲ ਸਾਨੂੰ ਪੱਕਾ ਜਾਵਾਂ ਕਰਾ ਪਾਗਲ ਨੂੰ। ਪਾਗਲ ਟ੍ਰੇਨ ਤੋਂ ਆਉਣਾ ਕੁੜੀ ਘਰ ਕਿਹੜੀ ਵੀਡੀਓ ਵੇਖੀ
ਆਪ ਜਿਸ ਵਿਅਕਤੀ।
ਚੁੱਕਿਆ ਨਹੀਂ ਡਿਆ।
ਪਾਗਲ ਨੂੰ। ਵਾਹਿਗੁਰੂ ਵਾਹਿਗੁਰੂ ਕਰੀ ਜਾ ਵੇਲੇ ਵਾਹਿਗੁਰੂ ਵਾਲਾ ਕਰਾਈ ਆ।
ਚਲੋ ਕੋਈ ਗੱਲ ਨਹੀਂ।
ਹੂੰ
ਵਾਹਿਗੁਰੂ ਵਾਹਿਗੁਰੂ ਕਰੀ ਜਾ, ਨਾ ਖਾਂਦਾ ਨਾ ਪੀਂਦਾ।
ਫੋਨ ਤੇ ਬੜਾ ਲਾਇਆ, ਚੁੱਕਿਆ ਨਹੀਂ ਆ।
ਇਹਨੂੰ ਕਹਿੰਦੇ ਕੁਝ ਕੀਤਾ ਜੱਟ ਦੀ ਦੇ ਘਰ ਜਾਂਗੇ ਤਾਂ ਕਿਹੜੇ ਬਾਬੇ ਕੋਲ ਖੜੋਗੇ ਇਹਨੂੰ?
ਹੂੰ
ਇਹਨੂੰ ਬਾਬਾ ਬੁੱਢੇ ਸਾਹਿਬ ਖੜੋਗੇ, ਝਵਾਲ ਖੜੋਗੇ ਤੇ ਸਾਡੇ ਘਰ ਆ ਜਾ ਕਰ।
ਇਹਨਾਂ ਨਾ ਦੋਵਾਂ ਜਣਿਆਂ ਨੇ ਤੁਸੀਂ ਮਗਰ ਬਹਿਣਾ ਵਾ, ਠੀਕ ਆ? ਇੱਕ ਬਾਰੀ ਦੇ ਇੱਧਰ ਹੋ ਜਾਓ, ਇੱਕ ਬਾਰੀ ਦੇ ਇੱਧਰ ਹੋ ਜਾਓ, ਗੱਡੀ ਮੈਂ ਚਲਾਉਣਾ, ਕਿਉਂਕਿ ਡਿਸਟਰਬ ਆ ਤੇ ਇਹਨਾਂ ਵੀ ਬਾਰੀ ਬੂਰੀ ਨਾ ਖੋਲੇ ਜਾਂ ਨੁਕਸਾਨ ਨਾ ਕਰੇ।
ਬਸ।
ਠੀਕ ਹੈ ਜੀ।
ਮੈਂ ਵੀ ਮੋਟਰਸਾਈਕਲ ਉਹਨਾਂ ਮਾਂ ਮਗਰੋਂ ਗਲਾ ਫੜ ਲਿਆ ਮੁੜ ਕੇ।
ਨਹੀਂ,
ਪਿਆ ਮੁੱਕੀਆਂ ਮਾਰਨ ਦਿਆ ਪਿਆ, ਮੁੱਕੀਆਂ ਵਟਣ ਦਿਆ ਪਿਆ।
ਆ ਬਹਿ ਮੇਰਾ ਵੀਰ, ਆ ਜਾ।
ਸਾਹਮਣੇ ਵੇਲੇ ਉਹ ਉੱਥੋਂ ਤੱਕ ਭਰਿਆ ਹੋਇਆ ਨਾ।
ਬਹਿ ਜਾ, ਚੱਲ ਜਾ ਗੁਰਦੁਆਰੇ,
ਹਾਂ, ਬਹਿ ਜਾ ਤੂੰ, ਅ, ਪਰਲੇ ਬੰਨੇ ਬਹਿ ਤੂੰ।
ਪਾਗਲ ਨੂੰ ਹੱਥ ਲਾਈਦਾ ਵੇਲੇ। ਬਸ ਗੁਰਦੁਆਰੇ ਜਾ ਬਸ ਹੈਲੋ ਪਾਗਲ ਨੂੰ।
ਹੂੰ।
ਬਹਿ ਜਾ, ਬਹਿ ਜਾ, ਗਾਂ
ਗਾਂਹ ਗਾਂਹ।
ਗਾਂਹ ਵਿੱਚ ਗਾਂ ਗਾਂਹ ਜਾ।
ਵਿਚਕਾਰ ਬਹਿ ਜਾ।
ਆ ਗਏ ਨਾ ਨਾਲ ਤਾਂ
ਓਏ ਆਉਣ।
ਮੈਂ ਉਰਲੇ ਬੰਨੇ ਜੀ, ਮੈਂ ਇੱਕ ਮੈਸੇਜ ਕੀਤਾ ਸੀ ਇਹਦੀ ਵੀਰ ਦੀ ਨੇ ਆਈਡੀ ਚੋਂ, ਇਹਦੀ ਆਈਡੀ ਚੋਂ ਇੱਕ ਆਈਡੀ ਕੱਢ ਕੇ ਮੈਸੇਜ ਕੀਤਾ ਸੀਗਾ।
ਬਾਬਾ ਦੀਪ ਸਿੰਘ ਲਿਖਿਆ ਵੇਲੇ ਬਾਬਾ ਦੀਪ ਸਿੰਘ ਲਿਖਿਆ ਆਦਮੀ ਆ ਗਿਆ ਵੀਰ ਨੇ। ਉਹ ਵੀਰ ਆ ਵੀ ਬਣਾਉਣਾ ਆਇਆ, ਉਹਨੂੰ ਕਿੰਨਾ ਗੁੱਸਾ ਚੜਿਆ।
ਉਹ ਵੀਰ ਦਾ ਮੈਨੂੰ ਰਿਪਲਾਈ ਆਇਆ ਵਾ, ਹਾਂਜੀ ਭਾਜੀ। ਤੇ ਹੁਣ ਮੈਂ ਮੈਸੇਜ ਕੀਤਾ ਵਾ ਕਿ ਵੀਰ ਜੀ, ਤੁਹਾਡਾ ਕੋਈ ਬੰਦਾ ਜੇ ਗਵਾਚਾ ਹੋਵੇ ਹਨਾ, ਤੇ ਮੇਰੇ ਵੀਰ ਜ਼ਰੂਰ ਸਾਨੂੰ ਦੱਸਿਓ।
ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਵਾਹਿਗੁਰੂ ਵਾਹਿਗੁਰੂ
ਸ- ਮੈਂ ਤੁਹਾਨੂੰ ਨੰਬਰ ਵੀ ਦਿੱਤਾ ਆਪਣਾ।
ਗੁਰਦੁਆਰਾ ਸਾਹਿਬ ਵੀ ਆਇਆ ਨਾ ਸਾਹਮਣੇ ਵੇਖ ਲੈ ਕਿਹੜਾ ਕਿਹੜਾ
ਤੇ ਆਹ ਵੀਰ ਦੀ ਆਪਾਂ ਫੋਟੋ ਖਿੱਚ ਕੇ ਭੇਜ ਲਗੇ ਵੀਰ ਨੂੰ।
ਗੁਰਦੁਆਰਾ ਸਾਹਿਬ ਪੱਟੀ ਸ਼ਹਿਰ। ਉਹਨੂੰ ਕਿੰਨਾ ਗੁੱਸਾ ਚੜਿਆ ਪੱਟੀ ਸ਼ਹਿਰ ਦਾ।
ਐਨੂੰ ਕਰ, ਐਨੂੰ ਕਰੀ,
ਪੱਟੀ ਸ਼ਹਿਰ ਦਾ ਗੁਰਦੁਆਰਾ ਹੈ, ਗੁਰਦੁਆਰੇ ਦੀ
ਐਨੂੰ ਕਰੀ। ਚਲੋ ਫੋਟੋ ਵੇਖ ਲਓ।
ਡਿਸ਼ਾਂ ਵੀ ਲੱਗੀਆਂ ਨਾ ਉੱਪਰ ਵੀ ਦੱਸਣ।
ਅੱਛਾ, ਫਿਰ ਜਿਸਾ ਲੱਗਿਆ ਤੁਹਾਡੇ ਆ ਵੀ ਵੀਰ ਦਾ ਆਈਡੀ ਆਈਡੀ ਕੱਢ ਲਈਏ ਵੀਰ ਦੀ ਆਪਾਂ, ਤੇ ਆਪਾਂ ਪਰਿਵਾਰ ਨਾਲ ਸਾ ਹੋ ਸਕਦਾ ਮੇਲ ਹੋ ਜੇ ਆਪਣਾ।
ਭਾਂਡੇ ਨਹੀਂ ਲੱਗੀਆਂ। ਆਹ ਫੋਟੋ ਕੈਲੰਡਰ ਦੀ ਆਈ ਆ। ਕਿਹੜਾ ਪਿੰਡ ਆ, ਕਿਹੜਾ ਪਿੰਡ ਆ ਗਿਆ?
ਹੈ, ਕਰ ਲੈ, ਬੰਦ ਕਰ ਲੈ।